ਤੁਸੀਂ ਵੀ ਜਰਮਨ ਦੇ ਵਿੱਚ ਆਉਣਾ ਚਾਹੁੰਦੇ ਹੋ, ਬਿਨਾਂ ਕੋਈ ਬਲੋਕ ਅਕਾਊਂਟ ਤੋਂ ਬਣਾਏ tenth ਤੇ ਪਲੱਸ ਟੂ ਪਾਸ ਕਰਕੇ ਕਿਵੇਂ ਆ ਸਕਦੇ ਹੋ, ਜਾਂ ਜਿਨ੍ਹਾਂ ਨੇ ਬੈਚਲਰ ਪਾਸ ਕੀਤੀ ਹੈਗੀ ਹੈ ਜਾਂ ਮਾਸਟਰ ਪਾਸ ਕੀਤੀ ਹੈਗੀ ਹੈ, ਸਟੂਡੈਂਟ ਬਿਨਾਂ ਕਿਸੇ ਏਜੰਟ ਦੀ ਠੱਗੀ ਤੋਂ ਤੇ ਬਿਨਾਂ ਕੋਈ ਬਲੋਕ ਅਕਾਊਂਟ ਤੋਂ, ਬਿਨਾਂ ਕੋਈ ਏਜੰਟ ਤੋਂ ਤੁਸੀਂ ਕਿੱਦਾਂ ਆ ਸਕਦੇ ਹੋ, ਕਿਹੜੇ ਕਿਹੜੇ ਰਾਹ ਤੁਹਾਡੇ ਕੋਲ ਹੈਗੇ ਨੇ, ਕਿਹੜੇ ਕਿਹੜੇ ਵੀਜ਼ਾ ਕੈਟਾਗਰੀਆਂ ਤੁਹਾਡੇ ਵਾਸਤੇ ਹੈਗੀਆਂ ਸਟੂਡੈਂਟ ਵਾਸਤੇ, ਜਿਨ੍ਹਾਂ ਨੇ ਭਾਵੇਂ tenth ਪਾਸ ਕੀਤੀ ਹੋਵੇ, ਭਾਵੇਂ ਜਿਨ੍ਹਾਂ ਨੇ ਪਲੱਸ ਟੂ ਪਾਸ ਕੀਤੀ ਹੋਵੇ, ਭਾਵੇਂ ਜਿਨ੍ਹਾਂ ਨੇ ਬੀਏ ਪਾਸ ਕੀਤੀ ਹੋਵੇ। ਇਹ ਵੀਡੀਓ ਤੁਹਾਡੇ ਵਾਸਤੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਾਂਗੇ ਹਰ ਇੱਕ ਕੈਟਾਗਰੀ ਦੇ ਅਕੋਰਡਿੰਗ। ਇਹਦੇ ਵਿੱਚ ਤੁਹਾਨੂੰ ਹਰ ਇੱਕ ਕੈਟਾਗਰੀ ਦੇ ਅਕੋਰਡਿੰਗ ਸਮਝਾਇਆ ਜਾਏਗਾ। ਚੈੱਕਲਿਸਟ ਦਾ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਵੀ ਦਿੱਤਾ ਜਾਏਗਾ, ਤੁਸੀਂ ਦੇਖ ਸਕਦੇ ਹੋ, ਜਾ ਕੇ ਡਾਊਨਲੋਡ ਵੀ ਕਰ ਸਕਦੇ ਹੋ। ਐਂਡ ਦੇ ਵਿੱਚ ਤੁਹਾਨੂੰ ਚੈੱਕਲਿਸਟ ਦੇ ਵਿੱਚ ਸਮਝਾਇਆ ਵੀ ਜਾਏਗਾ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਸਭ ਨਾਲ ਵੀਡੀਓ ਸ਼ੇਅਰ ਕਰਿਓ ਤਾਂ ਕਿ ਸਭ ਦਾ ਭਲਾ ਹੋ ਸਕੇ। ਤੁਸੀਂ ਸਭ ਸਟੂਡੈਂਟ ਨਾਲ ਵੀਡੀਓ ਸ਼ੇਅਰ ਕਰੋ ਜਿਹੜੇ ਹੁਣ tenth ਦੇ ਪੇਪਰ ਦਿੱਤੇ ਹੈਗੇ ਨੇ, ਜਿਨ੍ਹਾਂ ਨੇ ਪਲੱਸ ਟੂ ਦੇ ਪੇਪਰ ਦਿੱਤੇ ਹੈਗੇ ਨੇ, ਤਾਂ ਕਿ ਉਹਨਾਂ ਦਾ ਵੀ ਫਿਊਚਰ ਬਰਾਈਟ ਹੋ ਸਕੇ ਤੇ ਉਹਨਾਂ ਨੂੰ ਵੀ ਜਰਮਨ ਆਣ ਕੇ ਆਪਣੀ ਕਿਸਮਤ ਵਧੀਆ ਬਣਾਉਣ ਦਾ ਮੌਕਾ ਮਿਲੇ। ਚਲੋ ਕਰਦੇ ਹਾਂ ਸ਼ੁਰੂਆਤ। Welcome ਹੈ ਤੁਹਾਡਾ ਪਹਿਲਾਂ ਤੇ MovetoGermany ਚੈਨਲ ਤੇ, ਤੁਹਾਡਾ ਆਪਣਾ ਚੈਨਲ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਤੁਸੀਂ ਦਸ ਹਜ਼ਾਰ ਤੋਂ ਜ਼ਿਆਦਾ ਸਬਸਕ੍ਰਾਈਬਰ ਕਰਵਾ ਦਿੱਤੇ ਨੇ, ਤਾਂ ਆਪਣੇ ਭਰਾ ਦੇ ਇੱਦਾਂ ਹੀ ਪਿਆਰ ਦਿੰਦੇ ਰਹੋ ਸਾਡੇ ਚੈਨਲ ਨੂੰ। ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ, ਅੱਗੇ ਵੀ ਸਪੋਰਟ ਕਰਿਓ, ਵੀਡੀਓ ਨੂੰ ਸਭ ਨਾਲ ਸ਼ੇਅਰ ਕਰੋ। ਚਲੋ ਚਲਦੇ ਹਾਂ, ਕਰਦੇ ਹਾਂ ਗੱਲਬਾਤ ਇਸ ਵਾਰ ਸਟੂਡੈਂਟ ਦੀ। ਜਿਹੜੇ ਬੱਚਿਆਂ ਨੇ tenth ਪਾਸ ਕੀਤੀ ਹੈਗੀ ਆ, ਪਲੱਸ ਟੂ ਪਾਸ ਕੀਤੀ ਹੈਗੀ ਆ, ਕਿੰਨੇ ਵਾਰੇ ਮੈਨੂੰ ਸਵਾਲ ਆਉਂਦੇ ਨੇ ਕਿ ਭਾਜੀ ਅਸੀਂ ਕਿੱਦਾਂ ਜਰਮਨ ਆ ਸਕਦੇ ਹਾਂ, ਕਿਹੜੀ ਕੈਟਾਗਰੀ ਦੇ ਵਿੱਚ ਅਸੀਂ ਜਰਮਨ ਵਾਸਤੇ ਆ ਸਕਦੇ ਹਾਂ। ਉਹਨਾਂ ਵਾਸਤੇ ਦੋ ਕੈਟਾਗਰੀਆਂ ਸਪੈਸ਼ਲ ਹੈਗੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਜਿਨ੍ਹਾਂ ਨੇ tenth ਪਾਸ ਕੀਤੀ ਹੈਗੀ ਆ, ਉਹ ਲੈਂਗੁਏਜ ਕੋਰਸ ਤੇ ਆ ਸਕਦੇ ਨੇ। ਲੈਂਗੁਏਜ ਕੋਰਸ ਦੇ ਵਿੱਚ ਆਉਣ ਵਾਸਤੇ ਤੁਹਾਨੂੰ ਜਿਹੜੀ ਰਿਕੁਆਇਰਮੈਂਟ ਚਾਹੀਦੀ ਹੁੰਦੀ ਆ, ਉਹਦੇ ਵਾਸਤੇ ਤੁਸੀਂ tenth ਪਾਸ ਕੀਤੀ ਹੋਣੀ ਚਾਹੀਦੀ ਜਾਂ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ। ਪਲੱਸ ਟੂ ਜੇ ਤੁਸੀਂ ਬੈਚਲਰ ਕੀਤੀ ਹੈਗੀ ਤੁਸੀਂ ਤਾਂ ਵੀ ਆ ਸਕਦੇ ਹੋ, ਮਾਸਟਰ ਕੀਤੀ ਹੋਗੀ ਤਾਂ ਵੀ ਆ ਸਕਦੇ ਹੋ। ਤੁਸੀਂ ਲੈਂਗੁਏਜ ਕੋਰਸ ਵਾਸਤੇ ਹਮੇਸ਼ਾ ਹੀ ਅਪਲਾਈ ਕਰ ਸਕਦੇ ਹੋ, ਪਰ ਜਿਹੜਾ ਮੋਰ ਚਾਂਸਿਸ ਹੁੰਦੇ ਨੇ ਜਿਨ੍ਹਾਂ ਨੇ ਸਟੱਡੀ ਹੁਣੇ ਕੰਪਲੀਟ ਕੀਤੀ ਹੈਗੀ ਹੈ ਜਾਂ ਇੱਕ ਦਾ ਦੋ ਸਾਲ ਦਾ ਗੈਪ ਹੈ, ਉਹ ਅਪਲਾਈ ਕਰਕੇ ਜਰਮਨ ਦੇ ਵਿੱਚ ਆ ਸਕਦੇ ਨੇ, ਜਿਹੜੇ ਜਰਮਨ ਸਿੱਖਣ ਲਈ ਇੰਟਰਸਟਿਡ ਹੈਗੇ ਨੇ। ਉਹਦੇ ਵਿੱਚ ਤੁਹਾਨੂੰ ਇੱਕ ਸਾਲ ਦਾ ਵੀਜ਼ਾ ਵੀ ਮਿਲਦਾ, ਉਹਦੀ ਚੈੱਕਲਿਸਟ ਵੀ ਮੈਂ ਤੁਹਾਨੂੰ ਦਿਖਾ ਦਾਂਗਾ, ਜਿਹੜੀ ਥੱਲੇ ਇਨਪੁਟ ਕੀਤੀ ਹੈਗੀ ਚੈੱਕਲਿਸਟ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗਾ ਤੇ ਇੱਥੇ ਤੁਹਾਨੂੰ ਸਾਈਡ ਤੇ ਦੱਸ ਦਿੰਦਾ ਵਾਂ ਕਿ ਕਿੱਦਾਂ ਉਹਦੀ ਚੈੱਕਲਿਸਟ ਕਿਹੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਉਹਦੇ ਵਿੱਚ ਜਿਹੜਾ ਮੇਨ ਕੰਮ ਫੋਕਸ ਹੁੰਦਾ, ਤੁਸੀਂ ਲੈਂਗੁਏਜ ਸਿੱਖਣ ਦਾ ਫੋਕਸ ਹੁੰਦਾ। ਤੁਹਾਨੂੰ ਇੱਕ ਤੁਹਾਡੀ ਇੰਟਰਵਿਊ ਵੀ ਉਹਦੇ ਵਿੱਚ ਜ਼ਰੂਰ ਹੁੰਦੀ ਹੈ, ਜਦੋਂ ਤੋਂ ਪੰਦਰਾਂ ਤੋਂ ਦਸ ਕੁਐਸਚਨ ਤੁਹਾਡੇ ਤੋਂ ਪੁੱਛੇ ਜਾਂਦੇ ਨੇ, ਉਹਨੂੰ ਕੁਐਸਚਨਾਂ ਦੇ ਅਕੋਰਡਿੰਗ ਤੁਹਾਡੀ ਇੰਟਰਵਿਊ ਤੇ ਡਿਸਾਈਡ ਕੀਤਾ ਜਾਂਦਾ ਤੁਹਾਨੂੰ ਵੀਜ਼ਾ ਦਿੱਤਾ ਜਾਏ ਜਾਂ ਨਹੀਂ ਦਿੱਤਾ ਜਾਏ। ਉਹਦੇ ਵਾਸਤੇ ਤੁਹਾਨੂੰ ਜੈਨੂਅਨ ਇਨਫੋਰਮੇਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕਿਹੜਾ ਤੁਹਾਡਾ ਸਕੂਲ ਸਿਟੀ ਦੇ ਵਿੱਚ ਹੈ, ਤੁਹਾਡੇ ਸਕੂਲ ਦਾ ਨਾਮ ਕੀ ਹੈ, ਕਿੰਨਾ ਟਾਈਮ ਤੁਹਾਡਾ ਜਿਹੜਾ ਕੋਰਸ ਚੱਲਣਾ ਲੈਂਗੁਏਜ ਕੋਰਸ ਤੇ ਕਿੰਨੇ ਘੰਟੇ ਦਾ ਤੁਹਾਡਾ ਕੋਰਸ ਹੋਇਆ ਕਰਨਾ ਹਫ਼ਤੇ ਦੇ ਵਿੱਚ, ਕਿੰਨੇ ਘੰਟੇ 'ਚ ਕੋਰਸ ਚੱਲਿਆ ਕਰਨਾ ਹਫ਼ਤੇ ਦੇ ਵਿੱਚ, ਤੇ ਤੁਸੀਂ ਕਿਹੜੇ ਕਿਹੜੀ ਜਗ੍ਹਾ ਤੇ ਰਹਿਣਾ। ਤੁਹਾਡੇ ਤੁਹਾਡੇ ਕੋਲ ਇੱਕ ਅਨਮੈਲਡਿੰਗ ਦਾ ਫਾਰਮ ਹੋਣਾ ਚਾਹੀਦਾ, ਜਿਹੜਾ ਘਰ ਦੇ ਰਜਿਸਟ੍ਰੇਸ਼ਨ ਵਾਲਾ ਫੋ ਅਨਮੈਲਡਿੰਗ ਵਾਲਾ ਫਾਰਮ, ਠੀਕ ਹੈ ਜੀ।
ਉਹਦੇ ਵਿੱਚ ਜਿਹੜਾ ਖਰਚਾ ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਆਉਂਦਾ ਹੈ ਕਿ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਯੂਰੋ ਤੱਕ ਤੁਸੀਂ ਜਿਹੜਾ ਇੰਟੈਂਸਿਵ ਕੋਰਸ ਹੁੰਦਾ, ਉਹਨੂੰ ਪੇ ਕਰਨਾ ਹੁੰਦਾ। ਉਹਦੇ ਵਿੱਚ ਧਿਆਨ ਰੱਖਣਾ ਇਹ ਹੁੰਦਾ ਕਿ ਜਿਹੜਾ ਤੁਹਾਡਾ ਇੰਟੈਂਸਿਵ ਕੋਰਸ ਆ, ਉਹ ਜਿਹੜਾ ਦਿਨ ਦੇ ਵਿੱਚ, ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਅਠਾਰਾਂ ਘੰਟੇ ਤੋਂ ਪੰਦਰਾਂ ਤੋਂ ਅਠਾਰਾਂ ਘੰਟੇ ਜ਼ਿਆਦਾ ਹੋਣਾ ਚਾਹੀਦਾ, ਤਾਂ ਕਿ ਤੁਸੀਂ beschäftigt ਰਹਿ ਸਕੋ ਨਾ, ਜਿਹੜਾ ਤੁਸੀਂ ਆਪਣਾ ਕੰਮ ਕਾਰ ਲੱਗੇ ਰਹੋ। ਜੇ ਇਸ ਤੋਂ ਘੱਟ ਹੈ, ਕੋਈ ਵੀ Abend school ਨਹੀਂ ਹੋਣਾ ਚਾਹੀਦਾ, ਕੋਈ ਵੀ ਜਿਹੜਾ ਸ਼ਾਮ ਵਾਲਾ ਲੈਂਗੁਏਜ ਕੋਰਸ ਉਹ ਨਹੀਂ ਹੋਣਾ ਚਾਹੀਦਾ, ਜਾਂ ਕੋਈ ਵੀ ਵੀਕਐਂਡ ਦਾ ਸਕੂਲ ਉਹ ਅਸੈਪਟ ਨਹੀਂ ਕੀਤਾ ਜਾਂਦਾ। ਦੂਸਰਾ ਹੈਗਾ ਕਿ ਜੇ ਤੁਹਾਡਾ ਉੱਥੇ ਕੋਈ ਰਹਿੰਦਾ ਹੈਗਾ, ਉਹ ਤੁਹਾਡੇ ਲਈ ਬਹੁਤ ਵਧੀਆ ਗੱਲ ਹੈ। ਉਹ ਇੱਕ ਤੁਹਾਡਾ Anmeldung ਕਰਵਾ ਸਕਦਾ, ਜਾਂ ਉਹ ਜਿਹਨੂੰ ਕਹਿੰਦੇ ਨੇ ਇੱਕ Meldebescheinigung, ਜਿਹੜਾ Vormeldebescheinigung ਹੁੰਦੀ, ਉਹਦਾ ਪੇਪਰ ਭਰ ਕੇ ਇੱਕ ਭਰ ਕੇ ਦੇ ਸਕਦਾ ਕਿ ਅਸੀਂ ਇਹਨੂੰ ਇੱਥੇ Anmeldung ਕਰਵਾਉਣੀ ਹੈਗੀ ਆ, ਜਿੱਥੇ ਤੇ ਜਿੱਥੇ ਉਹਦਾ ਐਡਰੈਸ angegeben ਕੀਤਾ ਹੋਇਆ, ਇੱਕ ਫਾਰਮ ਹੁੰਦਾ ਉਹਦਾ, ਠੀਕ ਹੈ, ਜਿਹਨੂੰ ਕਹਿੰਦੇ Wohnortbescheinigung, ਉਹ ਵੀ ਤੁਹਾਨੂੰ ਸੈਂਡ ਕਰ ਸਕਦੇ ਹੋ, ਤੁਸੀਂ ਨਾਲ ਲਗਾ ਸਕਦੇ ਹੋ ਤੁਹਾਡੀ ਸਿਕਿਉਰਿਟੀ ਵਾਸਤੇ। ਬਾਕੀ ਕੁਐਸਚਨ ਤੁਹਾਡੇ ਕੋਲ ਇੱਕ ਉਹਦੇ ਵਾਸਤੇ ਜਿਹੜਾ ਬਲੋਕ ਅਕਾਊਂਟ ਉਹ ਜ਼ਰੂਰ ਮੰਗਦੇ ਨੇ ਤੁਹਾਡੇ ਕੋਲ, ਤੁਹਾਡਾ ਆਪਣਾ ਖਰਚਾ ਹੋਣਾ ਚਾਹੀਦਾ। ਜੇ ਤੁਸੀਂ ਬਲੋਕ ਅਕਾਊਂਟ ਵਿੱਚ ਨਹੀਂ ਆਉਣਾ ਚਾਹੁੰਦੇ, ਤੁਹਾਡਾ ਆਪਣਾ ਭੈਣ ਭਰਾ ਹੈਗਾ ਜਾਂ ਆਪਣਾ ਕੋਈ ਮੰਮੀ ਡੈਡੀ ਇੱਥੇ ਰਹਿੰਦੇ ਨੇ, ਜਿੱਦਾਂ ਤੁਹਾਡੇ ਪੇਰੈਂਟਸ ਇੱਥੇ ਰਹਿੰਦੇ ਨੇ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਇੱਥੇ ਰਹਿੰਦਾ, ਉਹਨਾਂ ਵਾਸਤੇ ਸਪੈਸ਼ਲ ਕਹਿ ਰਿਹਾ ਵਾਂ ਮੈਂ, ਜਿਨ੍ਹਾਂ ਦਾ ਕੋਈ ਇੱਥੇ ਕੋਈ ਰਹਿੰਦਾ ਹੈਗਾ, ਉਹ Verpflichtungserklärung ਬਣਾ ਸਕਦੇ ਨੇ, ਜਿਹਨੂੰ ਕਹਿੰਦੇ ਨੇ ਸਪਾਂਸਰ ਲੈਟਰ। ਇੱਕ ਸਪਾਂਸਰ ਲੈਟਰ ਇੱਥੇ ਤਿਆਰ ਹੋ ਸਕਦਾ, ਉਹ ਬੰਦਾ ਵੀ ਕੋਈ ਕੋਈ ਬਣਾ ਸਕਦਾ। ਭੈਣ ਭਰਾਵੋ, ਜੇ ਮੈਂ ਸਾਰਿਆਂ ਨੂੰ ਇਹ ਕਹਿੰਦਾ, ਜਿਹਨੇ tenth ਤੇ ਪਲੱਸ ਟੂ ਪਾਸ ਕੀਤੀ ਹੈ, ਸਾਰੇ ਇਹ ਨਾ ਸੋਚਿਓ ਕਿ ਮੇਰੇ ਰਿਸ਼ਤੇਦਾਰ ਮੈਨੂੰ ਜਾਣ ਕੇ ਨਹੀਂ ਸੱਦਦੇ ਪਏ। ਉਹਦੇ ਵਾਸਤੇ ਵੀ ਕੁਝ ਐਲੀਜੀਬਿਲਟੀ ਚਾਹੀਦੀ ਹੁੰਦੀ ਹੈ, ਕੁਝ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਤੁਹਾਡੇ ਰਿਸ਼ਤੇਦਾਰਾਂ ਨੇ, ਤਾਂ ਕਿ ਉਹ ਤੁਹਾਨੂੰ ਬੁਲਾ ਸਕਣ, ਠੀਕ ਹੈ ਜੀ। ਉਹਨਾਂ ਵਾਸਤੇ ਉਹਨਾਂ ਦੀ ਤਨਖਾਹ ਵੀ ਉਨੀ ਹੋਣੀ ਚਾਹੀਦੀ, ਉਹਨਾਂ ਕੋਲ ਰੱਖਣ ਲਈ ਜਗ੍ਹਾ ਵੀ ਹੋਣੀ ਚਾਹੀਦੀ ਹੈ ਕਿ ਜਿੱਥੇ ਤੁਹਾਨੂੰ ਰੱਖਣਾ ਹੋਏ, ਤੇ ਫਿਰ ਜਾ ਕੇ ਉਹ ਐਲੀਜੀਬਲ ਹੁੰਦੇ ਨੇ। ਤੇ ਹਰ ਇੱਕ ਇੱਥੇ ਬੁੰਡਸਲੈਂਡ ਦਾ ਜਿਹੜਾ ਹਰ ਇੱਕ ਇੱਥੇ ਸਟੇਟ ਦਾ ਵੱਖਰਾ ਵੱਖਰਾ ਜਿਹੜਾ ਟੇਬਲ ਹੈਗਾ ਤਨਖਾਹ ਦਾ, ਉਹਦੇ ਅਕੋਰਡਿੰਗ Anpassung ਕੀਤੀ ਜਾਂਦੀ ਹੈ। ਦੇਖਿਆ ਜਾਂਦਾ ਕਿ ਤੁਹਾਨੂੰ Verpflichtung sponsor letter ਤੁਸੀਂ ਕਿਸੇ ਦੀ ਜ਼ਿੰਮੇਵਾਰੀ ਚੱਕਣ ਯੋਗ ਹੈ ਜਾਂ ਨਹੀਂ ਹੈ, ਠੀਕ ਹੈ ਜੀ। ਉਹਨਾਂ ਨੂੰ ਉਹ ਬਣਾਉਣਾ ਪੈਂਦਾ। ਜੇ ਤੁਸੀਂ ਉਹ ਸਪਾਂਸਰ ਲੈਟਰ ਬਣਾ ਦਿੰਦੇ ਹੋ, ਤੁਹਾਨੂੰ ਬਲੋਕ ਅਕਾਊਂਟ ਦੀ ਲੋੜ ਨਹੀਂ ਪੈਂਦੀ। ਬਾਕੀ ਜਦੋਂ ਤੁਸੀਂ ਬਲੋਕ ਅਕਾਊਂਟ ਬਣਾ ਕੇ ਆਪਣੀ ਫਾਈਲ ਸਾਰੀ ਸਬਮਿਟ ਕਰਵਾ ਕੇ ਲੈਂਗੁਏਜ ਕੋਰਸ ਤੇ ਤੁਸੀਂ ਆ ਸਕਦੇ ਹੋ। ਉਹਦੇ ਵਾਸਤੇ ਜਿਹੜਾ ਮੇਨ ਕੰਮ ਹੁੰਦਾ ਤੁਹਾਡਾ, ਸੀਵੀ ਵੀ ਤੁਸੀਂ ਤਿਆਰ ਕਰਨਾ ਹੁੰਦਾ ਇੰਗਲਿਸ਼ ਦੇ ਵਿੱਚ, ਇੱਕ ਕਵਰ ਲੈਟਰ ਤਿਆਰ ਕਰਨਾ ਹੁੰਦਾ। ਬਾਕੀ ਜਿਹੜੇ ਸਕੂਲ ਤੁਹਾਨੂੰ ਜਦੋਂ ਤੁਸੀਂ ਸਕੂਲ ਜਿਹੜੇ ਐਡਮਿਸ਼ਨ ਕਰਵਾਉਣਾ, ਉੱਥੋਂ ਤੁਹਾਨੂੰ ਇੱਕ Bescheinigung ਮਿਲਦੀ ਹੈ ਕਿ ਇਹ ਬੰਦਾ ਇੰਟੈਂਸਿਵ ਕੋਰਸ ਦੇ ਵਿੱਚ ਇਹਨੂੰ ਸੀਟ ਮਿਲੀ ਹੈਗੀ ਹੈ, ਇਹਦਾ ਕੋਰਸ ਇੰਨੀ ਤਰੀਕ ਤੋਂ ਇੰਨੀ ਤਰੀਕ ਚੱਲਣਾ ਹੈਗਾ। ਵੱਧ ਤੋਂ ਵੱਧ ਨੌ ਮਹੀਨੇ ਤੇ ਦਸ ਮਹੀਨੇ ਦਾ ਕੋਰਸ ਹੁੰਦਾ। ਉਹਦੇ ਵਿੱਚ ਤੁਹਾਨੂੰ ਕੰਮ ਕਰਨ ਦੀ ਪਰਮਿਸ਼ਨ ਹੁੰਦੀ ਹੈ। ਹਾਂਜੀ, ਸਹੀ ਸੁਣ ਰਹੇ ਹੋ ਤੁਸੀਂ। ਕਿੰਨੀ ਵਾਰੀ ਬੰਦੇ ਨੇ ਸਵਾਲ ਕੀਤਾ ਕਿ ਭਾਜੀ, ਜਿਹੜਾ ਇਹ ਲੈਂਗੁਏਜ ਕੋਰਸ ਤੇ ਆਉਂਦੇ ਹਾਂ, ਸਾਨੂੰ ਕੰਮ ਕਰਨ ਦੀ ਪਰਮਿਸ਼ਨ ਹੁੰਦੀ ਜਾਂ ਨਹੀਂ ਹੁੰਦੀ? ਹਾਂਜੀ ਵੀਰ ਜੀ, ਤੁਹਾਨੂੰ ਤੁਸੀਂ ਕੰਮ ਕਰ ਸਕਦੇ ਹੋ, ਮਿਨੀ ਜੋਬ ਨਾਲ ਕਰ ਸਕਦੇ ਹੋ, ਤਾਂ ਤੁਸੀਂ ਆਪਣੇ ਥੋੜ੍ਹੇ ਜਿਹੇ ਪੈਸੇ ਬਣਾ ਸਕੋ, ਠੀਕ ਹੈ ਜੀ। ਬਾਕੀ ਇਹ ਫਾਈਲ ਤੁਸੀਂ ਸਬਮਿਟ ਕਰਵਾ ਕੇ ਇੱਕ ਤੁਹਾਨੂੰ ਹੈਲਥ ਇੰਸ਼ੋਰੈਂਸ ਚਾਹੀਦਾ ਹੈਗਾ, ਤੁਸੀਂ ਉਹਨੂੰ ਵੀਜ਼ੇ ਨੂੰ ਅੱਗੇ ਐਕਸਚੇਂਜ ਵੀ ਕਰਵਾ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਲੈਂਗੁਏਜ ਕੋਰਸ ਤੇ ਆਏ ਹਾਂ, ਅਸੀਂ ਅੱਗੇ ਕੀ ਕਰ ਸਕੀਏ, ਮੇਰੇ ਕੋਲ ਆਪਣੇ ਜਾਣਕਾਰ ਤਿੰਨ ਚਾਰ ਮੁੰਡੇ ਹੈਗੇ ਨੇ ਜਿਨ੍ਹਾਂ ਨੇ ਆਪਣੇ ਵੀਜ਼ੇ ਅੱਗੇ ਐਕਸਟੈਂਡ ਕਰਵਾਏ ਹੈਗੇ ਨੇ ausbildung ਦੇ ਬੇਸ ਤੇ, ਠੀਕ ਹੈ ਜੀ। Ausbildung ਦੇ ਬੇਸ ਤੇ ਤੁਸੀਂ ਵੀਜ਼ਾ ਐਕਸਟੈਂਡ ਕਰਵਾ ਸਕਦੇ ਹੋ। Ausbildung ਤੋਂ ਬਾਅਦ ਤੁਸੀਂ unbefristet visa apply ਕਰਕੇ ਜਰਮਨ ਦੇ ਵਿੱਚ ਪੱਕੀ ਤਰ੍ਹਾਂ ਤੇ ਰਹਿ ਸਕਦੇ ਹੋ। ਬਾਕੀ ਇਹ ਹੈਗੀ ਪਹਿਲਾ ਕੈਟੇਗਰੀ। ਦੂਸਰੀ ਕੈਟੇਗਰੀ ਦੇ ਵਿੱਚ ਕਹਿੰਦੇ ਆ ਜਿਨ੍ਹਾਂ ਨੇ ਪਲੱਸ ਟੂ ਪਾਸ ਕੀਤੀ, tenth ਪਾਸ ਕੀਤੀ ਹੈ, ਉਹਨਾਂ ਦਾ ਪੜ੍ਹਾਈ 'ਚ ਦਿਲ ਨਹੀਂ ਲੱਗਦਾ, ਉਹ ਮੇਰੇ ਭੈਣ ਭਰਾ ਪੜ੍ਹਨਾ ਨਹੀਂ ਚਾਹੁੰਦੇ ਜ਼ਿਆਦਾ, ਉਹ ਕਰ ਸਕਦੇ ਨੇ ausbildung ਵੀਜ਼ੇ ਵਾਸਤੇ ਅਪਲਾਈ। ausbildung ਵੀਜ਼ੇ ਵਾਸਤੇ ਅਪਲਾਈ ਕਰਨ ਵਾਸਤੇ ਤੁਹਾਨੂੰ ਚਾਰ ਪੰਜ ਸ਼ਰਤਾਂ ਪੂਰੀਆਂ ਕਰਨੀਆਂ ਚਾਹੀ ਪਰ ਪੈਂਦੀਆਂ ਨੇ। ਇੱਕ, ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਬੀ ਵਨ ਲੈਂਗੁਏਜ ਦੀ। ਉਹਦਾ ਤੋੜ ਵੀ ਹੈਗਾ, ਉਹਦੀ ਵੀਡੀਓ ਦਾ ਲਿੰਕ ਤੁਹਾਨੂੰ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ ਜਾਂ ਉੱਤੇ ਮਿਲ ਜਾਏਗਾ। ਇੱਥੇ ਮੈਂ ਤੁਹਾਨੂੰ ਪਹਿਲਾਂ ਹੀ ਉਹਦਾ ਲਿੰਕ ਪਾਇਆ ਹੈਗਾ ਹੀ, ਮੈਂ ਫੋਟੋ ਲਗਾ ਦਿੰਦਾ, ਫਿਰ ਉਹ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ। ਪੂਰੀ ਇਨਫੋਰਮੇਸ਼ਨ ਉਹਦੇ ਤੇ ਸਟੈਪ ਬਾਏ ਸਟੈਪ ਵਿੱਚ ਥੋੜ੍ਹੀ ਇਨਫੋਰਮੇਸ਼ਨ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਿੰਦਾ। ਜੇ ਤੁਹਾਨੂੰ ਬੀ ਵਨ ਲੈਂਗੁਏਜ ਨਹੀਂ ਕੀਤੀ, ਉਹਦਾ ਤੋੜ ਕੀ ਹੁੰਦਾ? ਉਹਦਾ ਤੋੜ ਤੋੜ ਇਹ ਹੁੰਦਾ ਕਿ ਤੁਸੀਂ ਪਰਮਿਸ਼ਨ ਲੈਣੀ ਪੈਂਦੀ ਹੈ ਬੁੰਡਸਾਗਨ ਤੋਂ ਤੋਂ। ਉਹ ਸਾਰੀ ਤੁਸੀਂ ਵੀਡੀਓ ਜਿਹੜੀ ਮੈਂ ਤੁਹਾਨੂੰ ਇੱਥੇ ਲਗਾਈ ਸੀ ਨਾਲ, ਤੁਸੀਂ ਉੱਥੇ ਦੇਖ ਸਕਦੇ ਹੋ। ਉਹ ਵੀਡੀਓ 'ਚ ਸਾਰਾ ਮੈਂ ਐਕਸਪਲੇਨ ਕੀਤਾ ਹੈਗਾ। ਫਿਰ ਦੂਸਰੀ ਸ਼ਰਤ ਹੋ ਗਈ ਹੈ, ਤੁਹਾਨੂੰ ausbildung Platz ਆਪ ਆਪਣੀ ਲੱਭਣੀ ਪੈਂਦੀ ਹੈ ਜਰਮਨ ਦੇ ਵਿੱਚ। ਜੇ ਤੁਹਾਡਾ ਰਿਸ਼ਤੇਦਾਰ ਕੋਈ ਭੈਣ ਭਰਾ ਰਹਿੰਦਾ, ਉਹ ਤੁਹਾਨੂੰ ਪਲੱਸ ਲੱਭ ਕੇ ਦੇ ਦੇ, ਤੁਸੀਂ ਆ ਸਕਦੇ ਹੋ। ਉਹਦੇ ਵਿੱਚ ਕੋਈ ਤੁਹਾਨੂੰ ਬਲੋਕ ਅਕਾਊਂਟ ਦੀ ਲੋੜ ਨਹੀਂ ਹੁੰਦੀ, ਜੇ ਤੁਹਾਡੀ ਤਨਖਾਹ ਨੌ ਸੌ ਉਨਤਾਲੀ ਯੂਰੋ ਤੋਂ ਜ਼ਿਆਦਾ ਹੈਗੀ ਹੈ। ਨੌ ਤਿੰਨ ਨੌ ਐਰੋ ਤੋਂ ਜ਼ਿਆਦਾ ਤੁਸੀਂ ਸੈਲਰੀ ਮਤਲਬ ਕਿ ਚਾਰਜ ਕਰਦੇ ਪਏ ਹੋ, ਇੱਥੇ ਕਰਨ ਵਾਸਤੇ ਤੁਹਾਨੂੰ ਫੀਸ ਪੇ ਕਰਦੇ ਪਏ ਹੋ, ਉਹਦੇ ਵਿੱਚ ਤੁਹਾਨੂੰ ਫਿਰ ਕਿਸੇ ਵੀ ਬਲੋਕ ਅਕਾਊਂਟ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਮਤਲਬ ਕਿ ਉਸ ਤੋਂ ਘੱਟ, ਜਿੱਦਾਂ ਨੌ ਸੌ ਯੂਰੋ ਪੇ ਕਰਦੇ ਪਏ ਹੋ, ਫਿਰ ਉਣਤਾਲੀ ਯੂਰੋ ਨੂੰ ਮਲਟੀਪਲਾਈ ਬਾਰਾਂ ਨਾਲ ਕਰ ਲਓ, ਉਹਦਾ ਬਲੋਕ ਅਕਾਊਂਟ ਖੁਲਾ ਕੇ ਤੁਹਾਨੂੰ ਤੁਸੀਂ ਵੀ ਆਪਣੀ ਫਾਈਲ ਸਬਮਿਟ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ausbildung ਵੀ ਦੋ ਪ੍ਰਕਾਰ ਦੀ ਹੁੰਦੀ ਹੈ, ਮੈਂ ਤੁਹਾਨੂੰ ausbildung ਦਾ ਦਿੰਦਾ। ਇੱਕ ਹੁੰਦੀ schulische ausbildung, ਇੱਕ ਹੁੰਦੀ betriebliche ausbildung। ਜਿਹੜੀ schulische ausbildung ਹੁੰਦੀ ਆ, ਉਹਦੇ ਵਿੱਚ ਸਾਰਾ ਜਿਹੜਾ ਤੁਹਾਨੂੰ ਉਹ ਸਕੂਲੇ ਜਾਣਾ ਪੈਂਦਾ ਉਹਦੇ ਵਿੱਚ, ਠੀਕ ਹੈ ਜੀ। ਉਹ ਸਾਰਾ ਸਕੂਲ ਦਾ ਹੁੰਦਾ, ਉਹ ਤੁਹਾਨੂੰ ਖਰਚਾ ਆਪ ਚੱਕਣਾ ਪੈਂਦਾ, ਉਹਦੇ ਵਾਸਤੇ ਤੁਹਾਨੂੰ ਬਲੋਕ ਅਕਾਊਂਟ ਦੀ ਲੋੜ ਪੈਂਦੀ ਹੈ। ਜਿਹੜੀ ਸੈਕਿੰਡ ausbildung ਹੁੰਦੀ, ਜਿਹੜੀ betriebliche ausbildung ਹੁੰਦੀ ਆ, ਉਹ ਹੁੰਦੀ ਹੈ ਕਿ ਤੁਹਾਡਾ ਪ੍ਰੈਕਟੀਕਮ ਵੀ ਹੁੰਦਾ ਨਾ, ਤੁਹਾਡਾ ਪ੍ਰੈਕਟੀਕਮ ਸੱਠ ਤੋਂ ਸੱਤਰ ਪਰਸੈਂਟ ਪ੍ਰੈਕਟੀਕਮ ਹੁੰਦਾ, ਤੀਹ ਪਰਸੈਂਟ ਥਿਊਰੀ ਹੁੰਦੀ। ਉਹਦੇ ਵਿੱਚ ਤੁਹਾਨੂੰ ਕੰਮ 'ਤੇ ਸਾਰਾ ਕੁਝ ਐਜ਼ ਏ ਪ੍ਰੈਕਟੀਕਲ ਸਿਖਾਇਆ ਜਾਂਦਾ ਅਤੇ ਉਹੀ ਤੁਹਾਨੂੰ ਐਜ਼ ਏ ਥਿਊਰੀ ਤੁਹਾਨੂੰ ਸਕੂਲੇ ਪੜ੍ਹਾਇਆ ਜਾਂਦਾ ਕਿ ਤੁਸੀਂ ਕਿੱਦਾਂ ਹੈਂਡਲ ਕਰ ਸਕੋਗੇ, ਠੀਕ ਹੈ। ਉਹਨਾਂ ਦਾ ਇੱਕ ਕੰਬੀਨੇਸ਼ਨ ਜਿਹਾ ਬਣਾਇਆ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦਾ ਦਿਲ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ। ਇਹਦੇ ਵਿੱਚ ਜਿਹੜੀ ਦੂਸ ਤੀਸਰੀ ਸ਼ਰਤ ਇਹ ਹੁੰਦੀ ਹੈ ਕਿ ਤੀਸਰੀ ਸ਼ਰਤ ਇਹ ਹੁੰਦੀ, ਜਿਹੜਾ ਬੱਚਾ ausbildung ਆ ਰਿਹਾ, ਉਹਦੀ ਕੁਆਲੀਫਿਕੇਸ਼ਨ ਦਸਵੀਂ ਕਲਾਸ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ ਜਾਂ ਪਲੱਸ ਟੂ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ। ਉਹ ਤੋਂ ਥੱਲੇ ਕੋਈ ਵੀ ਬੱਚਾ ਨਹੀਂ ਐਕਸੈਪਟ ਹੋਏਗਾ। ਜਿੱਦਾਂ ਕਈ ਵਾਰੀ ਮੇਰੇ ਭੈਣ ਭਰਾ ਕਹਿੰਦੇ, ਭਾਜੀ ਅਸੀਂ ਏਟਥ ਏਟਥ ਪਾਸ ਹਾਂ, ਅਸੀਂ ਪੰਜ ਪਾਸ ਆ, ਅਸੀਂ ਅਪਲਾਈ ਕਰ ਸਕਦੇ ਹੋ ਉਹਦੇ, ਕਿਉਂਕਿ ਇਸ ਵਿੱਚ ਏਜ ਲਿਮਟ ਨਹੀਂ ਹੁੰਦੀ, ਤੁਸੀਂ ਕੋਈ ਵੀ ਏਜ ਲਿਮਟ 'ਚ ਅਪਲਾਈ ਕਰ ਸਕਦੇ ਹੋ। ਪਰ ਫਿਰ ਵੀ ਚਾਂਸਿਸ ਜਿਹੜੇ ਪੰਤਾਲੀ ਤੋਂ ਥੱਲੇ ਦੇ ਹੈਗੇ ਨੇ, ਉਹਨਾਂ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ ਵੀਜ਼ਾ ਮਿਲਣ ਦੇ ਵਿੱਚ, ਠੀਕ ਹੈ ਜੀ। ਬਾਕੀ ausbildung visa ਤੁਸੀਂ ਅਪਲਾਈ ਕਰ ਸਕਦੇ ਹੋ। ਚੈੱਕ ਲਿਸਟ ਤੁਹਾਨੂੰ ausbildung ਦੀ ਮੈਂ ਇੱਥੇ ਲਗਾ ਦਿੰਦਾ ਵਾਂ, ਇੱਕ ਵਾਰੀ ਫੇਰ ਦੇਖ ਲਓ ਤੁਸੀਂ, ਤੇ ausbildung ਦੇ ਬੇਸ ਤੇ ਤੁਸੀਂ ਆ ਸਕਦੇ ਹੋ। ਜਿਨ੍ਹਾਂ ਨੇ tenth ਪਾਸ ਕੀਤੀ ਹੈ, ਪਲੱਸ ਟੂ ਪਾਸ ਕੀਤੀ ਹੈ ਜਾਂ ਜਿਨ੍ਹਾਂ ਨੇ ਬੈਚਲਰ ਵੀ ਪਾਸ ਕੀਤੀ ਹੈ, ਉਹ ਵੀ ਆ ਸਕਦੇ ਨੇ। ਬਾਕੀ ਤੀਸਰਾ ਰਸਤਾ ਹੈਗਾ, ਜਿਹੜੇ ਲੋਕੀ ਕਹਿੰਦੇ ਨੇ ਅਸੀਂ ਏਜੰਟ ਕੋਲ ਚੱਲੇ ਹਾਂ, ਅਸੀਂ ਸਟੱਡੀ ਕਰਨੀ ਹੈ ਜੀ ਜਰਮਨ ਦੇ ਵਿੱਚ ਜਾ ਕੇ, ਸਾਨੂੰ ਏਜੰਟ ਨੇ ਬਾਰਾਂ ਲੱਖ ਰੁਪਏ ਦਾ ਅਕਾਊਂਟ ਬਣਾਤਾ, ਫਿਰ ਛੇ ਲੱਖ ਸਾਡਾ, ਸੱਤ ਲੱਖ ਸਾਡੇ ਕੋਲ ਫੀਸ ਵੀ ਲਈ ਉਹਨਾਂ ਨੇ, ਅਤੇ ਸਾਨੂੰ ਇੱਕੀ ਬਾਈ ਲੱਖ ਦੇ ਵਿੱਚ ਅਸੀਂ ਜਰਮਨ ਆਏ ਹਾਂ ਜੀ। ਮੈਨੂੰ ਕਿੰਨੇ ਬੰਦੇ ਗੁਰਦ ਗੁਰੂ ਘਰ ਕਈ ਵਾਰੀ ਮਿਲ ਪੈਂਦੇ ਨੇ ਅਤੇ ਉੱਥੇ ਸਟੂਡੈਂਟ ਮਿਲ ਪੈਂਦੇ ਨੇ, ਆਉਣ ਸਾਨੂੰ ਦੱਸਦੇ ਨੇ ਕਿ ਭਾਜੀ ਅਸੀਂ ਬਾਈ ਲੱਖ ਰੁਪਇਆ ਲੱਗਾ ਸਾਡਾ, ਤੇਈ ਲੱਖ ਰੁਪਇਆ ਲੱਗਾ, ਕੋਈ ਬੰਦਾ ਕਹਿੰਦਾ ਸਾਡਾ ਅਠਾਰਾਂ ਲੱਗਾ, ਕੋਈ ਉੱਨੀ ਲੱਗਾ। ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਸਕੈਮ ਤੁਹਾਨੂੰ ਏਜੰਟ ਦਾ ਹੁੰਦਾ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ। ਅਤੇ ਜਰਮਨ ਦੇ ਵਿੱਚ ਪੜ੍ਹਨ ਦੀ ਕੋਈ ਵੀ ਫੀਸ ਨਹੀਂ ਲੱਗਦੀ। ਜਿਹੜੇ ਮੈਂ ਤੁਹਾਨੂੰ ਦੱਸਾਂ, ਜਿਨ੍ਹਾਂ ਨੇ ਪਲੱਸ ਟੂ ਕੀਤੀ ਹੈਗੀ ਆ, ਉਹ ਆ ਇੱਥੇ ਕੋਈ ਵੀ ਸੀਟ ਆਪਣੀ ਬੈਚਲਰ ਵਾਸਤੇ ਅਪਲਾਈ ਕਰ ਸਕਦੇ, ਬੈਚਲਰ ਆਫ ਸਾਇੰਸ ਦੇ ਵਿੱਚ ਅਪਲਾਈ ਕਰ ਸਕਦੇ ਨੇ, ਬੈਚਲਰ ਆਫ ਆਰਟਸ ਦੇ ਵਿੱਚ ਅਪਲਾਈ ਕਰ ਸਕਦੇ ਨੇ, ਬੈਚਲਰ ਆਫ ਸਿਸ਼ਾ ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹਦੇ ਜਿਹਦੇ ਵਿੱਚ ਵੀ ਤੁਹਾਨੂੰ ਸੀਟ ਮਿਲਦੀ ਹੈਗੀ ਤੁਹਾਡੀ, ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਉਹਦੇ ਵਿੱਚ ਅਪਲਾਈ ਕਰਕੇ ਜਦੋਂ ਤੁਹਾਨੂੰ ਸੀਟ ਮਿਲ ਜਾਂਦੀ ਹੈ, ਜਿਹੜੀ ਜਰਮਨ ਦੀ ਲੋਕਲ ਯੂਨੀਵਰਸਿਟੀਆਂ ਹੁੰਦੀਆਂ ਨੇ, ਨਾ ਕਿ ਪ੍ਰਾਈਵੇਟ। ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਂਦੇ ਹੋ ਤੇ ਫਿਰ ਤੁਹਾਨੂੰ ਫੀਸ ਪੇ ਕਰਨੀ ਪੈਂਦੀ ਹੈ। ਤੇ ਜਿਹੜਾ ਏਜੰਟ ਦਾ ਸਕੈਮ ਹੁੰਦਾ, ਉਹ ਸਿਰਫ ਇਹ ਸਕੈਮ ਹੁੰਦਾ, ਤੁਹਾਨੂੰ ਮੈਂ ਦੱਸਿਆ ਜਾਂਦਾ ਉਹ ਕਿੱਦਾਂ ਵੇਚਿਆ ਜਾਂਦਾ। ਇੱਕ ਪ੍ਰੀ ਕੋਰਸ ਬੁੱਕ ਕਰਕੇ ਤੁਹਾਨੂੰ ਪਹਿਲਾਂ ਜਰਮਨ ਲਈ ਸਾਲ ਦਾ ਵੀਜ਼ਾ ਦਵਾਇਆ ਜਾਂਦਾ ਤੇ ਫਿਰ ਤੁਹਾਡਾ ਐਡਮਿਸ਼ਨ ਇੱਕ ਉੱਥੇ ਕਰਵਾਇਆ ਜਾਂਦਾ, ਕਿਉਂਕਿ ਜੇ ਤੁਸੀਂ ਪਲੱਸ ਟੂ ਕਰਦੇ ਹੋ, ਫਿਰ ਤੁਹਾਨੂੰ ਇੱਕ ਕਲਾਸ ਇੱਥੇ ਜਰਮਨ ਆਣ ਕੇ ਹੋਰ ਕਰਨੀ ਪੈਂਦੀ ਹੈ। ਉਹਨੂੰ ਇੱਕ ਕਲਾਸ, ਉਹ ਤੇਰਾਂ ਕਲਾਸਾਂ ਤੋਂ ਬਾਅਦ ਤੁਸੀਂ ਇੱਥੇ ਯੂਨੀਵਰਸਿਟੀ ਜਾ ਸਕਦੇ ਹੋ। ਇੰਡੀਆ ਨਹੀਂ ਹੈਗਾ ਕਿ ਤੁਸੀਂ ਬਾਰਾਂ ਕਲਾਸਾਂ ਕੀਤੀਆਂ, ਫਿਰ ਤੁਸੀਂ ਯੂਨੀ ਦੇ ਵਿੱਚ ਜਾ ਸਕਦੇ ਹੋ। ਇਹਦੇ ਵਿੱਚ ਇੱਥੇ ਇੱਦਾਂ ਕਿ ਤੁਹਾਨੂੰ ਇੱਕ ਪ੍ਰੀ ਕੋਰਸ ਜੁਆਇਨ ਕਰਨਾ ਪੈਂਦਾ ਇੱਕ ਸਾਲ ਦਾ, ਉਹ ਤੁਹਾਨੂੰ ਕਰਨਾ ਪੈਂਦਾ। ਉਸ ਤੋਂ ਬਾਅਦ ਤੁਸੀਂ ਯੂਨੀਵਰਸਿਟੀ ਦੇ ਵਿੱਚ ਜਾ ਸਕਦੇ ਹੋ। ਨਾਲ ਉਹਦੇ ਲੈਂਗੁਏਜ ਕੋਰਸ ਦਾ ਵੀ ਇੱਕ ਪੈਕੇਜ ਵੇਚਿਆ ਜਾਂਦਾ ਤੁਹਾਨੂੰ, ਉਹ ਉਹਦੇ ਨਾਲ ਏਜੰਟ ਤੁਹਾਡੇ ਕੋਲ ਪੈਸੇ ਬਟੋਰ ਲੈਂਦਾ, ਠੀਕ ਹੈ ਜੀ। ਤੇ ਜਿਹੜਾ ਏਜੰਟ ਹੁੰਦਾ, ਉਹ ਹਮੇਸ਼ਾ ਹੀ, ਜਿੱਦਾਂ ਯੂਨੀਵਰਸਿਟੀ ਦਾ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਹਨਾਂ ਨੂੰ, ਜਿਹੜੇ ਯਾਰ ਦੋਸਤ ਮੇਰੇ ਆਏ ਨੇ, ਬਰਲੀਨ ਵਾਲੀ ਸਾਈਡ 'ਤੇ ਆਏ ਨੇ ਤੇ ਜਾਂ ਡਰੈਸਡਨ ਵਾਲੀ ਸਾਈਡ ਜਾਂ ਲੈਪਸਿਗ ਵਾਲੀ ਸਾਈਡ ਆਏ ਨੇ ਜਾਂ ਬੋਨ ਦੇ ਵਿੱਚ ਆ, ਉਹ ਸਾਰਿਆਂ ਨੂੰ ਪਤਾ ਹੋਣਾ ਯੂਨੀਵਰਸਿਟੀਆਂ ਕਿਹੜੀਆਂ ਕਿਹੜੀਆਂ ਹੈਗੀਆਂ ਨੇ। ਪਰ ਇੱਕ ਬੜੀ ਮਸ਼ਹੂਰ ਹੈ ਗਿਜ਼ਮਾ, ਜਿੱਦਾਂ ਨਾਂ ਬੋਲਿਆ ਜਾਂਦਾ ਉਹਦਾ, ਠੀਕ ਹੈ ਜੀ। ਤੇ ਉਹਨਾਂ ਨੂੰ ਜਿੱਦਾਂ ਕਮਿਸ਼ਨ ਮਿਲਦਾ ਉਹਨਾਂ ਦੇ ਇੱਥੇ ਨਾ, ਮਤਲਬ ਕਿ ਇਮੀਗ੍ਰੇਸ਼ਨ ਆਫਿਸ ਖੋਲ੍ਹੇ ਹੋਏ ਨੇ, ਉਹ ਕੰਟੈਂਟ ਕਰਦੇ ਕੰਟੈਕਟ ਕਰਦੇ ਨੇ ਬੱਚਿਆਂ ਨੂੰ ਤੇ ਜਿਹੜੇ ਬੱਚਿਆਂ ਦਾ ਇੰਟਰਸਟ ਹੈਗਾ ਉਹਦੇ ਨਾਲ ਉਹਨਾਂ ਨੂੰ ਇੱਦਾਂ ਗੱਲਾਂ 'ਚ ਉਲਝਾ ਲੈਂਦੇ ਨੇ ਤੇ ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਦਿਖਾ ਦਵਾ ਦਿੰਦੇ ਨੇ। ਉਹਦੇ ਤੋਂ ਅਪਰੂਵਲ ਲੈਟਰ ਲੈ ਕੇ ਫਿਰ ਫਾਈਲ ਜਮ੍ਹਾਂ ਕਰਵਾ ਦਿੰਦੇ ਨੇ ਇੱਥੇ। ਕਈ ਵਾਰੀ ਉਹਨਾਂ ਦਾ ਡਾਕੂਮੈਂਟ ਇੱਕ ਅੱਧਾ ਗਲਤ ਵੀ ਲਾਇਆ ਹੈਗਾ। ਇੱਥੇ ਸਾਡੇ ਦੋ ਕੇਸ ਆਏ ਨੇ, ਹਜੇ ਤੱਕ ਦੋ ਕੇਸ ਆਏ ਨੇ ਵਾਹਿਗੁਰੂ ਦੀ ਮਿਹਰ ਨਾਲ, ਜਿਹਦੇ ਵਿੱਚ ਡਾਕੂਮੈਂਟ ਗਲਤ ਨਿਕਲੇ ਕਿ ਏਜੰਟ ਨੇ ਜੋ ਡਾਕੂਮੈਂਟ ਸੀ ਵੀ ਜੋ ਤਿਆਰ ਕਰਕੇ ਦਿੱਤੇ ਸੀ, ਜੋ ਉਹਨਾਂ ਡਾਕੂਮੈਂਟ ਤਿਆਰ ਕਰਕੇ ਉਹ ਬੰਦਾ ਨਹੀਂ ਹੋਇਆ, ਉਹਦੀ ਅੱਗੇ ਫਾਈਲ ਜਿਹੜਾ ਕਾਰਡ ਹੀ ਰੀਨਿਊ ਨਹੀਂ ਹੋਇਆ ਤਿੰਨ ਸਾਲ ਤੋਂ ਬਾਅਦ, ਤੇ ਉਹ ਬੰਦੇ ਨੂੰ ਇੰਡੀਆ ਜਾਣਾ ਪਿਆ। ਹੁਣ ਉਹ ਮੁੰਡਾ ਇੰਡੀਆ ਇੰਡੀਆ ਤੋਂ ਅਪਲਾਈ ਕਰਕੇ, ਚਲੋ ਪਰਮਾਤਮਾ ਦੀ ਮਿਹਰ ਨਾਲ ਉਹਨੇ ਬੋਲੀ ਸਿੱਖ ਲਈ ਸੀ, ਹੁਣ ਉਹ ਫੇਰ ਆ ਰਿਹਾ। ਇੱਦਾਂ ਤੁਹਾਨੂੰ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਸੀਟ ਦਵਾ ਕੇ ਤੁਹਾਡੇ ਕੋਲ ਪੈਸੇ ਖਾਧੇ ਜਾਂਦੇ ਨੇ। ਤੁਸੀਂ ਉਸ ਬੇਸ 'ਤੇ ਵੀ ਆ ਸਕਦੇ ਹੋ, ਪਰ ਉਹਦੇ ਵਿੱਚ ਵੀ ਖਰਚਾ ਤੁਹਾਡਾ ਕੋਈ ਨਹੀਂ ਲੱਗਦਾ, ਸਿਰਫ ਤੁਹਾਡਾ ਬਲੋਕ ਅਕਾਊਂਟ ਦਾ ਖਰਚਾ ਹੁੰਦਾ। ਉਹ ਤੁਸੀਂ ਬਲੋਕ ਅਕਾਊਂਟ ਖੋਲ੍ਹ ਕੇ ਆਪਣੀ ਨੋਰਮਲ ਜਿਹੜੀ ਜਰਨਲ ਇੱਥੇ ਯੂਨੀਵਰਸਿਟੀਆਂ ਹੁੰਦੀਆਂ ਨੇ, ਸਰਕਾਰੀ ਯੂਨੀਵਰਸਿਟੀਆਂ, ਜਿੱਦਾਂ ਤੇ ਉਹ university university applied for science in Frankfurt, Giessen university, Darmstadt university ਤੇ ਉਹ ਹਨੋਵਰ ਯੂਨੀਵਰਸਿਟੀ, ਇਹ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਜੇ ਲੋਕਲ ਤੁਹਾਨੂੰ ਸੀਟ ਮਿਲਦੀ ਹੈ, ਕੋਰਸ ਦੇ ਵਿੱਚ ਤੁਹਾਨੂੰ ਸੀਟ ਮਿਲਦੀ, ਤੁਸੀਂ ਪਲੱਸ ਟੂ ਪਾਸ ਕਰ ਲਈ ਹੈ ਤੇ ਉਹਦੇ ਵਿੱਚ ਤੁਸੀਂ ਆਪਣੀ ਇੱਕ ਸੀ ਵੀ ਤਿਆਰ ਕਰਕੇ, ਆਪਣਾ ਇੱਕ ਪੋਰਟਫੋਲੀਓ ਤਿਆਰ ਕਰਕੇ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਸੀਟ ਮਿਲਦੀ ਹੈ ਤੇ ਤੁਸੀਂ ਉੱਥੇ ਜਾ ਕੇ ਤੇ ਇੱਕ ਅਪਰੂਵ ਲੈਟਰ ਤੁਹਾਨੂੰ ਯੂਨੀਵਰਸਿਟੀ ਵੱਲੋਂ ਮਿਲਦਾ ਐਜ਼ ਏ ਈਮੇਲ ਦੇ ਥਰੂ, ਤੁਸੀਂ ਆਪਣੀ ਫਾਈਲ ਸਬਮਿਟ ਕਰਵਾ ਕੇ ਜਰਮਨ ਆ ਸਕਦੇ ਹੋ ਬਿਨਾਂ ਕੋਈ ਪੈਸਾ ਖਰਚ ਕੀਤੇ। ਸਿਰਫ ਆਪਣਾ ਬਲੋਕ ਅਕਾਊਂਟ ਬਣਾ ਕੇ ਲੈ ਕੇ ਆਉਣਾ। ਜਿਹੜਾ ਬਲੋਕ ਅਕਾਊਂਟ ਹੁੰਦਾ, ਉਹ ਵੀ ਤੁਹਾਨੂੰ ਤੁਹਾਡੇ ਪੈਸੇ ਸਾਰੇ ਵਾਪਸ ਮਿਲਦੇ ਸੇਫ। ਕਿੰਨੇ ਲੋਕਾਂ ਨੂੰ ਲੱਗਦਾ ਕਿ ਬਲੋਕ ਅਕਾਊਂਟ ਦਾ ਖਰਚਾ ਬਹੁਤ ਜ਼ਿਆਦਾ, ਪਰ ਇੰਨੀ ਗੱਲ ਯਾਦ ਰੱਖਿਆ ਕਰੋ, ਬਲੋਕ ਅਕਾਊਂਟ ਦੇ ਸਾਰੇ ਪੈਸੇ ਤੁਹਾਨੂੰ ਵਾਪਸ ਮਿਲਦੇ ਨੇ, ਠੀਕ ਹੈ ਜੀ। ਇਹਨੂੰ ਕਿਹਾ ਜਾਂਦਾ ਸਟੱਡੀ ਵੀਜ਼ਾ। ਸਟੱਡੀ ਵੀਜ਼ਾ ਵੇਚਿਆ ਜਾਂਦਾ ਪ੍ਰੀ ਪ੍ਰੀ ਕੋਰਸ ਦੇ ਨਾਲ ਤੇ ਜਾਂ ਲੈਂਗੁਏਜ ਕੋਰਸ ਦੇ ਨਾਲ। ਉਹ ਕਹਿ ਦਿੰਦੇ ਕਿ ਤੁਹਾਨੂੰ ਲੈਂਗੁਏਜ ਕੋਰਸ ਤੇ ਭੇਜ ਦਾਂਗੇ, ਅੱਗੇ ਜੇ ਤੁਸੀਂ ਸਟੱਡੀ ਕਰਨੀ ਹੋਈ ਕਰ ਲਿਓ, ਨਹੀਂ ਸਟੱਡੀ ਕਰਨੀ ਹੋਈ ਤਾਂ ਪੁਰਤਗਾਲ ਚੱਲ ਜਿਓ, ਪੇਪਰ ਬਣਾ ਲਿਓ, ਜਾਂ ਸਪੇਨ ਚੱਲ ਜਿਓ, ਪੁਰਤਗਾਲ ਬਣਾ ਪੇਪਰ ਬਣਾ ਲਿਓ। ਜਿਹੜਾ ਬੰਦਾ ਅੱਜ ਕੱਲ੍ਹ ਜਰਮਨ 'ਚ ਪੇਪਰ ਨਹੀਂ ਬਣਾ ਸਕਦਾ ਨਾ ਵੀਰੇ, ਜਾਂ ਜੋ ਕੋਈ ਵੀ ਮੇਰੇ ਭੈਣ ਭਰਾ ਜਿਹੜੇ ਵੀ ਸੁਣ ਰਹੇ ਨੇ, ਉਹ ਬੰਦਾ ਸਿਰੇ ਦਾ ਫੁੱਦੂ ਬੰਦਾ। ਮੈਂ ਤੁਹਾਨੂੰ ਐਵੇਂ ਦੱਸ ਦਿੰਦਾ, ਗਲਤ ਬੋਲਣ ਨਾਲੋਂ ਕਈ ਵਾਰੀ ਨਿਕਲ ਜਾਂਦਾ ਕਿ ਜਿਹੜਾ ਬੰਦਾ ਪੁਰਤਗਾਲ ਚੱਲ ਜਾਂਦਾ ਜਾਂ ਸਪੇਨ ਚੱਲ ਜਾਂਦਾ, ਕਿਸੇ ਦੇਸ਼ ਨੂੰ ਮੈਂ ਮਾੜਾ ਨਹੀਂ ਕਹਿੰਦਾ, ਜਿਹੜਾ ਬੰਦਾ ਲੀਗਲ ਆਣ ਕੇ ਜਰਮਨ ਦੇ ਵਿੱਚ ਪੇਪਰ ਨਹੀਂ ਬਣਾ ਸਕਦਾ, ਜਿਹੜਾ ਬੰਦਾ ਹੁਣ ਤਾਂ ਜਰਮਨ ਨੇ ਉਹ ਵੀ ਹੱਲ ਕੱਢ ਦਿੱਤਾ, ਜਿਹੜੇ ਬੰਦੇ ਇਲੀਗਲ ਇੱਥੇ ਅਜ਼ੀਲ ਕਰਵਾਈ ਹੈ ਉਹਨਾਂ ਨੂੰ ਵੀ ਪੇਪਰ ਮਿਲ ਜਾਂਦੇ। ਫਿਰ ਵੀ ਤੁਸੀਂ ਹੌਸਲਾ ਨਾ ਛੱਡਿਆ ਕਰੋ, ਜਰਮਨ ਪੇਪਰ ਬਣਦੇ ਵੀ ਨੇ, ਜਰਮਨ ਬਹੁਤ ਸੌਖੇ ਪੇਪਰ ਬਣਾਉਣੇ ਨੇ ਅਤੇ ਥੋੜ੍ਹਾ ਜਿਹਾ ਆਪਣਾ ਨਾ ਇੰਟਰਸਟ ਰੱਖਿਆ ਕਰੋ, ਤਾਂ ਕਿ ਜੇ ਜਿਹਨਾਂ ਨੂੰ ਲੋੜ ਹੋਏ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ, ਅਸੀਂ ਉਹਨੂੰ ਸਹੀ ਰਸਤਾ, ਸਹੀ ਲੀਗਲ ਇਨਫੋਰਮੇਸ਼ਨ ਪ੍ਰੋਵਾਈਡ ਕਰਾਂਗੇ। ਅਸੀਂ ਕੋਈ ਏਜੰਟ ਨਹੀਂ ਹੈਗੇ ਜਾਂ ਨਾ ਹੀ ਕੋਈ ਤੁਹਾਨੂੰ ਵਕੀਲ ਹੈਗਾ, ਪਰ ਤੁਹਾਨੂੰ ਸਹੀ ਇਨਫੋਰਮੇਸ਼ਨ ਦਾਂਗੇ। ਤੁਸੀਂ ਆਪ ਆਪਣੇ ਆਊਸਲੈਂਡਰ ਬਿਊਰੋ ਨੂੰ ਫੋਨ ਕਰਕੇ, ਜੇ ਤੁਹਾਨੂੰ ਸਾਡੇ 'ਤੇ ਯਕੀਨ ਨਹੀਂ ਹੈਗਾ ਸਾਡੀ ਇਨਫੋਰਮੇਸ਼ਨ, ਆਊਸਲੈਂਡਰ ਬਿਊਰੋ ਜਿਹੜਾ ਇੱਥੇ ਹੁੰਦਾ ਉਹਨਾਂ ਨੂੰ ਫੋਨ ਕਰੋ, ਉਹਨਾਂ ਨਾਲ ਗੱਲਬਾਤ ਕਰਕੇ ਕਿ ਭਾਜੀ ਆਹ ਗੱਲ ਸੱਚੀ ਹੈਗੀ ਜਾਂ ਨਹੀਂ ਹੈਗੀ, ਇਹ ਥਰੂ ਇਹ ਬੇਸ 'ਤੇ ਮੈਂ ਅਪਲਾਈ ਕਰ ਸਕਦਾ ਜਾਂ ਨਹੀਂ ਕਰ ਸਕਦਾ। Antrag ਤੁਸੀਂ ਲਗਾ ਦਿਆ ਕਰੋ, ਟੈਨਸ਼ਨ ਕਿਉਂ ਲੈਂਦੇ ਹੋ? ਡਰਨਾ ਨਹੀਂ ਹੈਗਾ। ਜੇ ਤੁਸੀਂ ਰਿਸਕ ਨਹੀਂ ਲਓਗੇ ਤੁਹਾਡੀ ਜ਼ਿੰਦਗੀ ਨਹੀਂ ਵਧੀਆ ਬਣੇਗੀ, ਤੁਹਾਨੂੰ ਮੈਂ ਦੱਸ ਦਿੰਦਾ। ਰਿਸਕ ਲੈਣਾ ਹੀ ਪੈਂਦਾ ਤੁਹਾਨੂੰ ਕੁਛ ਨਾ ਕੁਛ ਹੱਦ ਤੱਕ ਤੇ। ਜੇ ਤੁਸੀਂ ਕੁਛ ਕੰਫਰਟੇਬਲ ਲੈਵਲ 'ਤੇ ਹੀ ਰਹਿਣਾ, ਫਿਰ ਤੁਸੀਂ ਕੁਛ ਨਾ ਕੁਛ ਖੋਵੋਗੇ ਹੀ, ਪਾਓਗੇ ਨਹੀਂ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵੱਡਾ ਬਣਨਾ, ਤੁਸੀਂ ਜੇ ਤੁਸੀਂ ਫਰਾਰੀ ਚਲਾਉਣੀ ਹੈ ਤਾਂ ਤੁਹਾਨੂੰ ਰਿਸਕ ਆਪ ਪੈਸੇ ਕਮਾਉਣ ਲਈ ਰਿਸਕ ਲੈਣਾ ਹੀ ਪੈਣਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਇੱਥੇ ਬਿਜ਼ਨਸ ਕਰ ਲਾਂਗੇ, ਅਸੀਂ ਇਹ ਕਰ ਲਾਂਗੇ, ਉਹ ਕਰ, ਇੱਥੇ ਕੁਛ ਨਹੀਂ ਹੋਣਾ ਜਿੰਨ ਚਿਰ ਤੁਹਾਡੇ ਕੋਲ ਬਿਜ਼ਨਸ ਵੀ ਉਹ ਬੰਦਾ ਕਰੇ ਜਿਹੜੇ ਬੰਦੇ ਨੇ ਰਿਸਕ ਲੈਣਾ, ਜਿਹੜੇ ਬੰਦੇ ਨੂੰ ਆਉਂਦਾ, ਜਿਹੜਾ ਬੰਦਾ ਰਿਸਕ ਬਾਅਦ 'ਚ ਝੱਲ ਵੀ ਸਕਦਾ, ਜੇ ਰੱਬ ਨਾ ਕਰੇ ਚੱਲਿਆ ਤੇ ਉਹ ਬੰਦਾ ਬਾਅਦ 'ਚ ਫੇਰ ਆਪਣੇ ਪੈਰਾਂ 'ਤੇ ਖਲੋ ਸਕੇ। ਠੀਕ ਹੈ ਜੀ, ਪਹਿਲਾਂ ਤਾਂ ਆਪਣੀ ਸਟੱਡੀ ਪੂਰੀ ਕਰੋ, ਤੁਹਾਡੇ ਹੱਥ 'ਚ ਕੁਛ ਹੋਣਾ ਚਾਹੀਦਾ, ਫਿਰ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰੋ। ਜੇ ਤੁਹਾਡਾ ਨਹੀਂ ਚੱਲਦਾ, ਤੁਹਾਡੇ ਹੱਥ 'ਚ ਕੁਛ ਹੈਗਾ, ਤੁਸੀਂ ਵਧੀਆ ਤੋਂ ਵਧੀਆ ਇਹ ਇੰਸਟੀਚਿਊਟ ਦੇ ਵਿੱਚ ਨੌਕਰੀ ਕਰ ਸਕਦੇ ਹੋ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਹੋ ਅਤੇ ਆਪਣੀ ਫੈਮਿਲੀ ਨੂੰ ਵੀ ਵਧੀਆ ਚਲਾ ਸਕਦੇ ਹੋ। ਐਵੇਂ ਬਿਨਾਂ ਕਿਸੇ ਚੀਜ਼ ਤੋਂ ਰਿਸਕ ਲੈਣਾ, ਇਹ ਵੀ ਬੜੀ ਬੇਵਕੂਫੀ ਵਾਲੀ ਗੱਲ ਹੁੰਦੀ ਹੈ, ਐਵੇਂ ਫੂਕ 'ਚ ਆਣ ਕੇ ਬੰਦਾ ਰਿਸਕ ਲੈ ਲੇ। ਬਾਕੀ ਇੱਕ ਹੋਰ ਰਸਤਾ ਹੁੰਦਾ ਜਿਹਨਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਸਟੂਡੈਂਟ ਨੂੰ, ਜਿਹੜੇ ਬੰਦੇ ਕਾਲਜ ਦੇ ਵਿੱਚ ਪੜ੍ਹਦੇ ਨੇ ਜਾਂ ਜਿਹੜੇ ਬੰਦੇ ਐਕਟਿਵ ਹੁੰਦੇ ਨੇ, ਪੋਲੀਟਿਕ ਦੇ ਵਿੱਚ ਐਕਟਿਵ ਨੇ ਨਾ, ਉਹਨਾਂ ਵਾਸਤੇ ਇੱਕ ਵੀਜ਼ਾ ਹੁੰਦਾ ਪੋਲੀਟੀਕਲ ਵੀਜ਼ਾ ਜਿਹਨੂੰ ਕਿਹਾ ਜਾਂਦਾ। ਮਤਲਬ ਕਿ ਪੋਲੀਟੀਕਲ ਵੀਜ਼ੇ ਦੇ ਅਕੋਰਡਿੰਗ ਉਹਨਾਂ ਦਾ ਲਿੰਕ ਜੋੜਿਆ ਜਾਂਦਾ ਅਤੇ ਜਾਂ ਜਿਹੜੇ ਤੁਸੀਂ ਸੰਸਥਾ ਰਾਹੀਂ ਕੰਮ ਕਰਦੇ ਨੇ ਉਹਨੂੰ ਕਿਹਾ ਜਾਂਦਾ ਵੋਲੰਟੀਅਰ ਵੀਜ਼ਾ। ਵੋਲੰਟੀਅਰ ਵੀਜ਼ੇ ਦੇ ਵਿੱਚ ਵੀ ਸਟੂਡੈਂਟਾਂ ਨੂੰ ਕਾਫੀ ਦੇ ਕਾਫੀ ਸਟੂਡੈਂਟਾਂ ਨੂੰ ਦੇਖਿਆ ਜਾਂਦਾ, ਜਿਹੜੇ ਅੱਜ ਕੱਲ੍ਹ ਮੈਂ ਹੁਣ ਦੋ ਬੰਦਿਆਂ ਨੂੰ ਮਿਲਿਆ, ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ ਉਹਨਾਂ ਨੂੰ, ਪਰ ਉਹ ਆ ਨਹੀਂ ਸਕਦੇ, ਮਤਲਬ ਕਿ ਫੇਸ ਟੂ ਮੈਂ ਬੰਗਲਾਦੇਸ਼ ਤੋਂ ਆਏ ਨੇ, ਬੰਗਲਾਦੇਸ਼ ਤੋਂ ਆਏ ਨੇ ਉਹ। ਉਹਨਾਂ ਨੇ ਮੈਨੂੰ ਸਾਰਾ ਕਹਾਣੀ ਦੱਸੀ ਕਿ ਭਾਜੀ ਕਿੱਦਾਂ ਅਸੀਂ ਆਏ, ਕਿੱਦਾਂ ਨਹੀਂ। ਪਰ ਸਾਨੂੰ ਸਾਲਾ ਪਤਾ ਨਹੀਂ ਲੱਗਦਾ ਇੰਡੀਆ ਦੇ ਵਿੱਚ ਭੈਣ ਕਿੱਦਾਂ ਨਹੀਂ ਆਹ ਚੀਜ਼ਾਂ ਲੋਕਾਂ ਨੂੰ ਪਤਾ ਲੱਗਦੀਆਂ। ਇੰਨੇ ਲੋਕੀ ਪੜ੍ਹੇ ਲਿਖੇ ਹੈਗੇ, ਸਾਰਿਆਂ ਕੋਲ ਸਾਰਿਆਂ ਕੋਲ ਇੰਟਰਨੈਟ ਹੈਗਾ, ਸਾਰੇ ਲੋਕੀ ਇੰਸਟਾਗ੍ਰਾਮ ਚਲਾਉਂਦੇ ਨੇ, ਟਿਕਟੋਕ ਟਿਕਟੋਕ ਚਲੋ ਬੈਨ, ਯੂਟਿਊਬ ਚਲਾਉਂਦੇ, ਫੇਸਬੁੱਕ ਚਲਾਉਂਦੇ, ਪਰ ਕੋਈ ਚੱਜ ਦੀ ਚੀਜ਼ ਬੰਦਾ ਨਹੀਂ ਦੇਖਦਾ ਕਿ ਜਿੰਨਾ ਬੰਦੇ ਦੀ ਲਾਈਫ ਬਣ ਸਕੇ। ਉਹਨੇ ਸਾਨੂੰ ਦੱਸਿਆ ਕਿ ਵੋਲੰਟੀਅਰ ਦੇ ਵੀਜ਼ਾ ਕਿੰਨਾ ਸੌਖਾ ਆਸਾਨੀ ਨਾਲ ਬੰਦਾ ਲੈ ਕੇ ਬੰਗਲਾਦੇਸ਼ ਤੋਂ ਭੈਣ ਜਰਮਨ ਆ ਗਿਆ ਅਤੇ ਜਰਮਨ ਆਣ ਕੇ ਕੰਮ ਕਰਦਾ ਪਿਆ।
ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਪਿਆ ਵਾਂ ਕਿ ਇੰਨਾ ਸੌਖਾ ਵੀਜ਼ਾ ਲੋਕੀ ਲੈ ਕੇ ਆ ਜਾਂਦੇ। ਤੁਸੀਂ ਕਦੀ ਵੀ ਦੇਖਿਆ ਹੋਣਾ ਸਾਡੇ ਕੋਲ ਪੰਜਾਬ ਯੂਨੀਵਰਸਿਟੀ ਚੱਲ ਜਾਓ ਜਾਂ ਟਾਂਡੇ ਚੱਲ ਜਾਓ ਜਾਂ ਤੁਸੀਂ ਜਲੰਧਰ ਚੱਲ ਜਾਓ, ਅਸੀਂ ਉੱਥੇ ਸੰਸਥਾ ਨੂੰ, ਕਿਸੇ ਵੀ ਸੰਸਥਾ ਜਿਹੜੀ ਵੀ ਤੁਹਾਡੇ ਉੱਥੇ ਹੈਗੀ ਨਾ, ਜਿਹੜੀ ਪਾਰਟੀਬਾਜ਼ੀ ਹੈਗੀ ਆ, ਉਹਨਾਂ ਕੋਲ ਇੱਕ ਸਰਟੀਫਿਕੇਟ ਲੈ ਲਓ, ਸੰਸਥਾ ਜੁਆਇਨ ਕਰ ਲਓ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਜਾਓ, ਚਾਰ ਪੰਜ ਫੋਟੋਆਂ ਨੂੰ ਮਤਲਬ ਕਿ ਕਲਿੱਕ ਕਰੋ ਅਤੇ ਜਾਂ ਕੋਈ ਕੋਈ ਸੰਸਥਾ ਉੱਥੇ ਜਿੱਦਾਂ ਚੈਰੀਟੇਬਲ ਕਰਦੀ ਹੈ ਕੰਮ ਨਾ, ਉਹਨਾਂ ਤੋਂ ਐਡਮਿਸ਼ਨ ਉਹਨਾਂ ਦਾ ਕਰਵਾ ਕੇ ਆਪਣਾ ਅਤੇ ਉਹਨਾਂ ਦੇ ਨਾਲ ਥੋੜ੍ਹੇ ਜਿਹਾ ਘੁੰਮ ਫਿਰ ਕੇ ਤਿੰਨ ਤੋਂ ਚਾਰ ਮਹੀਨੇ, ਤਿੰਨ ਤੋਂ ਛੇ ਮਹੀਨੇ ਵੱਧ ਤੋਂ ਵੱਧ ਸਪੈਂਡ ਕਰਕੇ ਉਹਨਾਂ ਦੇ ਵਿੱਚ ਤੁਸੀਂ as a volunteer visa apply ਕਰ ਸਕਦੇ ਹੋ ਜਰਮਨ ਵਾਸਤੇ, ਠੀਕ ਹੈ ਜੀ। ਬਾਕੀ ਵੋਲੰਟੀਅਰ ਵੀਜ਼ਾ ਦੇ ਵਿੱਚ ਸ਼ਰਤਾਂ ਬਹੁਤ ਘੱਟ ਹੁੰਦੀਆਂ ਅਤੇ ਵੀਜ਼ਾ ਬਹੁਤ ਆਸਾਨੀ ਨਾਲ ਮਿਲਦਾ ਤੁਹਾਨੂੰ। ਸਿਰਫ ਜਿਹੜੇ ਪ੍ਰੂਫ ਦਿਖਾਉਣੇ ਪੈਂਦੇ ਨੇ, ਤੁਸੀਂ ਕਿੱਥੇ ਵੋਲੰਟੀਅਰ ਦੇ ਵੀਜ਼ਾ, ਕਿਹੜੀ ਸੰਸਥਾ ਨੂੰ ਜੁਆਇਨ ਕੀਤਾ ਸੀ, ਤੁਹਾਡੇ ਕੋਲ ਮਤਲਬ ਕਿ ਫੋਟੋਸ ਐਜ਼ ਏ ਪ੍ਰੂਫ ਹੈਗੇ ਕਿ ਨਹੀਂ ਹੈਗੇ, ਤੁਹਾਡੇ ਕੋਲ ਰਿਟਨ ਦੇ ਵਿੱਚ ਹੈਗਾ ਕਿ ਨਹੀਂ ਹੈਗਾ ਸੰਸਥਾ ਦੇ ਅਕੋਰਡਿੰਗ, ਉਹ ਤੁਹਾਨੂੰ ਐਜ਼ ਏ ਪ੍ਰੂਫੇਬਲ ਉੱਥੇ ਪੇ ਸ਼ੋਅ ਕਰਨਾ ਪੈਂਦਾ। ਉਹਦੀ ਚੈੱਕਲਿਸਟ ਵੀ ਤੁਹਾਨੂੰ ਛੇਤੀ ਤੋਂ ਛੇਤੀ ਪੂਰੀ ਵੀਡੀਓ, ਮੈਂ ਪੂਰੀ ਵੋਲੰਟੀਅਰ ਵੀਜ਼ੇ 'ਤੇ ਵੀਡੀਓ ਬਣਾਉਣੀ ਹੈ, ਨੈਕਸਟ ਵੀਕ ਵੀਡੀਓ ਆ ਜਾਏਗੀ, ਉਹ ਜਲਦੀ ਤੋਂ ਜਲਦੀ ਤੁਹਾਨੂੰ ਵੀਡੀਓ ਮਿਲ ਜਾਏਗੀ ਵੋਲੰਟੀਅਰ ਵੀਜ਼ੇ ਦੇ ਉੱਤੇ, ਤਾਂ ਕਿ ਮੇਰੇ ਸਾਰੇ ਭੈਣ ਭਰਾ ਜਿਹੜੇ ਵੀ ਹੈਗੇ ਨੇ, ਜਿਹੜੇ ਕਾਲਜਾਂ ਦੇ ਵਿੱਚ ਪੜ੍ਹਦੇ ਨੇ, ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਨੇ, ਉਹ ਸਾਰੇ ਜਰਮਨ ਦੇ ਵਿੱਚ ਆਣ ਕੇ ਵੋਲੰਟੀਅਰ ਦੇ ਵਿੱਚ ਕੰਮ ਕਰ ਸਕਣ, ਆਪਣਾ ਫਿਊਚਰ ਵਧੀਆ ਬਣਾ ਸਕਣ। ਇੱਕ ਸਾਲ ਔਖਾ ਹੁੰਦਾ ਵੀਰੇ, ਇੱਕ ਸਾਲ ਤੋਂ ਛੇ ਮਹੀਨੇ ਔਖੇ ਹੁੰਦੇ ਬੰਦੇ ਦੇ, ਪਰ ਬਾਅਦ 'ਚ ਤੁਸੀਂ ਜਿੰਨਾ ਜਰਮਨ 'ਚ ਪੈਸਾ ਛਾਪੋਗੇ ਨਾ, ਕਿਸੇ ਦੇਸ਼ 'ਚ ਤੁਹਾਡੇ ਕੋਲ ਪੈਸਾ ਨਹੀਂ ਛਪਣਾ। ਮਤਲਬ ਕਿ ਛਾਪੋਗੇ ਤੁਸੀਂ ਹਰ ਇੱਕ ਪੋਜੀਸ਼ਨ ਦੇ ਆਪਣੇ ਵੱਖਰੇ ਵੱਖਰੇ ਅਕੋਰਡਿੰਗ ਨਾ, ਜਿੱਦਾਂ ਤੁਸੀਂ ਫ੍ਰੀ 'ਚ ਹੀ ਆ ਜਾਣਾ ਯਾਰ, ਤੁਸੀਂ ਟਿਕਟ 'ਤੇ ਆ ਜਾਣਾ, ਤੁਹਾਡਾ ਪੈਸਾ ਹੀ ਸਾਰਾ ਬਚ ਜਾਣਾ। ਅਮਰੀਕਾ ਜਿੱਥੇ ਤੁਸੀਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਹੋ, ਭੈਣ ਤੁਸੀਂ ਚਾਂਸ ਦੇ ਦਿਓ ਕਿਸੇ ਨੂੰ, ਮਤਲਬ ਕਿ ਜਰਮਨ ਦੇ ਵਿੱਚ ਆਣ ਕੇ ਦੇਖੋ ਤੁਸੀਂ ਕੀ ਹਿਸਾਬ ਦਾ ਹੈਗਾ, ਕੀ ਨਹੀਂ ਹੈਗਾ, ਕਿੱਦਾਂ ਨਹੀਂ ਹੈਗਾ। ਬਾਕੀ ਜਿਹੜਾ ਚੌਥਾ ਹੈਗਾ, ਚੌਥਾ ਜਿਹਨੂੰ ਕਹਿੰਦੇ ਨੇ ਜੋਬ ਸੀਕਰ ਵੀਜ਼ਾ, ਜਿਹਨੂੰ ਕਿਹਾ ਜਾਂਦਾ ਸੀ ਜੋਬ ਸੀਕਰ ਵੀਜ਼ਾ, ਹਜੇ ਤੱਕ ਵੀ ਪੈਨ ਉਹ ਚੱਲਦਾ ਹੈ ਜੋਬ ਸੀਕਰ ਵੀਜ਼ਾ ਅਤੇ ਅਪਰਚੂਨਿਟੀ ਕਾਰਡ ਵੀਜ਼ਾ। ਜਿਹੜਾ ਅਪਰਚੂਨਿਟੀ ਕਾਰਡ ਵੀਜ਼ਾ, ਉਹਦਾ ਲੈਵਲ ਅਪ ਆ ਗਿਆ, ਜਿੱਦਾਂ ਜਿੱਦਾਂ ਕਹਿੰਦੇ ਕਿ ਅਪਰਚੂਨਿਟੀ ਕਾਰਡ ਅਪਗ੍ਰੇਡ ਕੱਢਿਆ ਜੋਬ ਸੀਕਰ ਵੀਜ਼ੇ ਨੂੰ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਮੇਰੇ ਭੈਣ ਭਰਾਵਾਂ ਨੇ ਆਈਲੈਟਸ ਕੀਤੀ ਹੈਗੀ ਆ, ਜਿਨ੍ਹਾਂ ਦੇ ਸਾਢੇ ਛੇ ਬੈਂਡ ਹੈਗੇ ਜਾਂ ਸੱਤ ਬੈਂਡ ਹੈਗੇ ਨੇ, ਉਹ ਅਪਰਚੂਨਿਟੀ ਕਾਰਡ ਲਈ ਅਪਲਾਈ ਕਰ ਦਿਓ। ਜੇ ਤੁਹਾਡੇ ਕੋਲ ਬੈਚਲਰ ਦੀ ਡਿਗਰੀ ਹੈਗੀ ਆ, ਪੁਆਇੰਟ ਬੇਸ ਵੀਜ਼ਾ ਹੈਗਾ, ਤੁਸੀਂ ਤੁਹਾਨੂੰ ਪੈਂਦੇ ਹੀ ਸਾਲ ਦਾ ਵੀਜ਼ਾ ਮਿਲਦਾ, ਤੁਸੀਂ ਉਹ ਵੀਜ਼ੇ ਨੂੰ ਅਪਲਾਈ ਕਰਕੇ ਤੇ ਜਰਮਨ ਆ ਸਕਦੇ ਹੋ ਬਲੋਕ ਅਕਾਊਂਟ ਬਣਾ ਕੇ। ਉਹ ਅਪਰਚੂਨਿਟੀ ਕਾਰਡ ਵਾਸਤੇ ਵੀ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਬਹੁਤ ਜ਼ਿਆਦਾ ਜਨਤਾ ਆਉਂਦੀ ਪਈ ਆ, ਬੰਗਲਾਦੇਸ਼ ਤੋਂ ਆਉਂਦੇ ਪਏ ਨੇ, ਪਾਕਿਸਤਾਨ ਤੋਂ ਮੁੰਡੇ ਆਉਂਦੇ ਪਏ ਨੇ, ਫਿਰ ਥਾਈਲੈਂਡ ਤੋਂ ਲੋਕੀ ਆਉਂਦੇ ਪਏ ਨੇ। ਅਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਲੋਕੀ ਆਈਲੈਟਸ ਕਰ ਕਰਕੇ ਜਿਹੜੇ ਕਹਿੰਦੇ ਆ ਮੈਂ ਆਸਟ੍ਰੇਲੀਆ ਜਾਣਾ ਜਾਂ ਕੈਨੇਡਾ ਜਾਣਾ, ਜਿਨ੍ਹਾਂ ਦੇ ਸੱਤ ਬੈਂਡ, ਜੇ ਕੋਈ ਮੇਰੀ ਧੀ ਭੈਣ, ਮਤਲਬ ਕਿ ਚਲੋ ਕਿਸੇ ਦੀ ਧੀ ਭੈਣ ਜਾਂ ਮੇਰੀਆਂ ਭੈਣਾਂ ਦੇ ਜੇ ਵਧੀਆ ਬੈਂਡ ਆਉਂਦੇ ਪਏ ਨੇ, ਜਿਹੜੀਆਂ ਪੜ੍ਹੀਆਂ ਲਿਖੀਆਂ ਭੈਣਾਂ ਹੈਗੀਆਂ ਮੇਰੀਆਂ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਉਹਨਾਂ ਦੇ ਬੈਂਡ ਵਧੀਆ ਹੈਗੇ ਨੇ, ਅਪਰਚੂਨਿਟੀ ਕਾਰਡ 'ਤੇ ਅਪਲਾਈ ਕਰ ਲਓ, ਬਲੋਕ ਅਕਾਊਂਟ ਕਰਕੇ ਜਰਮਨ 'ਚ ਆਉਂਦੇ ਹੀ ਤੁਹਾਨੂੰ ਕੰਮ ਵੀ ਮਿਲ ਜਾਏਗਾ ਸੌਖਾ ਅਤੇ ਤੁਸੀਂ ਰਹਿ ਵੀ ਸੌਖੇ ਜਾਓਗੇ, ਠੀਕ ਹੈ ਜੀ। ਤੁਹਾਨੂੰ ਇਹ ਨਹੀਂ ਹੈਗਾ ਬਾਅਦ 'ਚ ਤੁਸੀਂ ਪੱਕੇ ਨਹੀਂ ਹੋਣਾ, ਜਿੱਦਾਂ ਉੱਥੇ ਪੀ ਆਰ ਪਾਉਣ ਨੂੰ ਤਰਸਦਾ ਰਹਿੰਦਾ ਬੰਦਾ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ, ਇੱਥੇ ਤੁਹਾਨੂੰ ਪੀ ਆਰ ਵੀ ਸੌਖੀ ਮਿਲ ਜਾਏਗੀ। ਜੇ ਤੁਸੀਂ ਜਿਹੜੀ ਸਟੱਡੀ ਦੇ ਅਕੋਰਡਿੰਗ ਕੀਤਾ ਅਪਲਾ, ਉਹਦੇ ਅਕੋਰਡਿੰਗ ਤੁਹਾਨੂੰ ਕੰਮ ਮਿਲ ਗਿਆ ਤਾਂ ਤੁਹਾਨੂੰ ਹੋ ਸਕਦਾ ਅੱਜ ਮੇਰੇ ਤੋਂ ਵੀ ਵਧੀਆ ਤੁਸੀਂ ਪੈਸੇ ਕਮਾਓ। ਮੈਂ ਤਾਂ ਆਪ ਕਹਿੰਦਾ ਕਿ ਹਰ ਇੱਕ ਬੰਦਾ ਤਰੱਕੀ ਕਰੇ ਆਪਣੀ ਜ਼ਿੰਦਗੀ ਦੇ ਵਿੱਚ।
ਹਰ ਇੱਕ ਬੰਦੇ ਦੀ ਤਰੱਕੀ ਕਰਨੀ, ਤੁਹਾਨੂੰ ਪੋਜ਼ੀਟਿਵ ਬਣਨਾ ਪੈਂਦਾ। ਅਪਰਚੂਨਿਟੀ ਕਾਰਡ ਦੇ ਵਿੱਚ ਤੁਸੀਂ ਬਲੋਕ ਅਕਾਊਂਟ ਬਣਾਓ ਇੱਕ, ਤੁਹਾਡੇ ਕੋਲ ਉਹਦੇ ਵਿੱਚ A to level ਹੋਣਾ ਚਾਹੀਦਾ ਜਰਮਨ ਦਾ ਤੇ ਜਾਂ ਤੁਹਾਡੇ ਕੋਲ ਸੱਤ ਬੈਂਡ ਜਾਂ ਸਾਢੇ ਛੇ ਬੈਂਡ ਹੋਣੇ ਚਾਹੀਦੇ ਆ B to level English ਦੇ, ਠੀਕ ਹੈ ਜੀ। ਬਾਕੀ ਤੁਹਾਡੀ ਉਮਰ ਘੱਟ ਘੱਟ ਹੋਣੀ ਚਾਹੀਦੀ ਹੈ, ਜੇ ਤੁਸੀਂ ਮਤਲਬ ਕਿ ਅਠਾਰਾਂ ਸਾਲ ਤੋਂ ਤੇ ਬੱਤੀ ਪੈਂਤੀ ਸਾਲ ਦੇ ਵਿੱਚ ਵਿੱਚ ਇੱਕ ਪੁਆਇੰਟ ਤੁਹਾਨੂੰ ਉਹਦਾ ਵੀ ਮਿਲ ਜਾਂਦਾ, ਉਹ ਵੀ ਤੁਸੀਂ ਪੁਆਇੰਟ ਕਾਊਂਟ ਕਰ ਸਕਦੇ ਹੋ। ਉਹਦੇ ਵਾਸਤੇ ਵੀ ਪੂਰੀ ਵੀਡੀਓ ਜਲਦੀ ਆ ਰਹੀ ਹੈ ਮੇਰੇ YouTube channel ਦੇ ਉੱਤੇ। ਚੈਨਲ ਸਬਸਕ੍ਰਾਈਬ ਕਰ ਲਓ, ਭੁੱਲਿਓ ਨਾ। ਤੁਹਾਨੂੰ ਜਿੱਦਾਂ ਮੈਂ ਕਿਹਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨੀਆਂ ਵੀਡੀਓ ਸ਼ੇਅਰ ਕਰੋਗੇ, ਤੁਹਾਨੂੰ ਮੈਂ ਹਰ ਇੱਕ ਲੀਗਲ ਬੇਸ ਤੇ ਵੀਡੀਓ ਬਣਾ ਕੇ ਦਾਂਗਾ ਤੇ ਜੈਨੂਅਨ ਵੀਡੀਓ ਬਣਾ ਕੇ ਦਾਂਗਾ। ਤੁਸੀਂ ਘਰ ਬੈਠੇ ਅਪਲਾਈ ਕਰੋਗੇ, ਕੋਈ ਏਜੰਟ ਕੋਲ ਜਾਣ ਦੀ ਲੋੜ ਨਹੀਂ ਹੈਗੀ, ਨਾ ਤੁਹਾਡਾ ਕਿਤੇ ਪੈਸਾ ਫਸੇਗਾ, ਆਪਣਾ ਕੰਮ ਆਪ ਕਰੋਗੇ, ਹਰ ਚੀਜ਼ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ, ਠੀਕ ਹੈ ਜੀ। ਬਾਕੀ ਅਪਰਚੂਨਿਟੀ ਕਾਰਡ ਦਾ ਅਪਲਾਈ ਕਰੋ। ਜਿਹੜੀਆਂ ਦੋ ਮੇਨ ਫੋਕਸ ਹੈਗੇ ਨੇ ਉਹਦੇ, ਸਿਰਫ ਇੱਕ ਜਿਹਦੇ ਵਿੱਚ ਪੰਗਾ ਪੈਂਦਾ, ਜਿਹਦੇ ਵਿੱਚ ਬਲੋਕ ਅਕਾਊਂਟ ਤੁਸੀਂ ਬਣਾਉਣਾ, ਪੈਸੇ ਇਕੱਠੇ ਕਰਨੇ, ਪਰ ਉਹ ਵੀ ਤੁਹਾਨੂੰ ਜਰਮਨ ਆਣ ਕੇ ਤੁਹਾਨੂੰ ਵਾਪਸ ਮਿਲ ਜਾਂਦੇ ਨੇ ਤੁਹਾਡੇ ਸਾਰੇ ਪੈਸੇ, ਤੁਹਾਡੇ ਨਾਂ ਤੇ ਹੀ ਅਕਾਊਂਟ ਖੁੱਲਦਾ। ਦੂਸਰਾ ਜਿਹੜਾ A to level ਤੱਕ ਸਿੱਖ ਲਓ ਬੋਲੀ ਤੇ ਜਾਂ ਜਿਨ੍ਹਾਂ ਦੇ B to level ਤੱਕ ਇੰਗਲਿਸ਼ ਹੈਗੀ ਉਹਨਾਂ ਕੋਲ, ਇਹ ਦੋ ਪੁਆਇੰਟ ਮੁਸ਼ਕਲ ਨੇ, ਬਾਕੀ ਤੇ ਸਾਰਾ ਕੁਝ ਸੌਖਾ ਹੈ। ਡਾਕੂਮੈਂਟ ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਜੇ ਐਕਸਪੀਰੀਅੰਸ, ਕਿਸੇ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ ਕੰਮ ਦਾ, ਉਹ ਬੰਦਾ ਅਪਲਾਈ ਕਰ ਸਕਦਾ। ਤੁਸੀਂ ਅਪਲਾਈ ਤੇ ਕਰੋ, ਤੁਸੀਂ ਅਪਲਾਈ ਕਰੋ, ਐਵੇਂ ਤੁਸੀਂ ਟੈਨਸ਼ਨ ਕਿਉਂ ਲੈਂਦੇ ਪਏ ਹੋ? ਅਪਲਾਈ ਕਰੋ ਅਪਰਚੂਨਿਟੀ ਕਾਰਡ ਤੋਂ। ਹਰ ਇੱਕ ਜਨਤਾ ਆਉਂਦੀ, ਮੈਂ ਕਿਸੇ ਵੀ ਦੇਸ਼ ਦੇ ਖਿਲਾਫ ਨਹੀਂ ਹੈਗਾ, ਭਾਵੇਂ ਕੋਈ ਬੰਦਾ ਬੰਗਲਾਦੇਸ਼ ਤੋਂ ਵੀਡੀਓ ਦੇਖਦਾ ਪਿਆ, ਪਾਕਿਸਤਾਨ ਤੋਂ ਮੇਰੇ ਭੈਣ ਭਰਾ ਵੀਡੀਓ ਦੇਖਦੇ ਪਏ, ਅਪਲਾਈ ਕਰੋ ਤੇ ਜਲਦੀ ਜਰਮਨ ਚ ਆਓ, ਲੀਗਲੀ ਤੌਰ ਤੇ ਤੇ ਕੰਮ ਕਰੋ। ਆਪਣੀ ਕੰਟਰੀਆਂ ਦੇ ਵਿੱਚ ਪੜ੍ਹੇ ਤੋਂ ਵਧੀਆ ਤੋਂ ਵਧੀਆ ਪੜ੍ਹੇ ਲਿਖੇ ਲੋਕੀ ਹੈਗੇ ਨੇ। ਮੈਨੂੰ ਲੱਗਦਾ ਕਿ ਜਿੰਨੇ ਸਾਡੇ ਇੰਡੀਆ 'ਚ ਪੜ੍ਹੇ ਲਿਖੇ ਲੋਕੀ ਹੈਗੇ ਨਾ, ਜਰਮਨ ਦੇ ਵਿੱਚ ਨਹੀਂ ਹੈਗੇ ਓਨੇ ਵਧੀਆ। ਸਾਡੇ ਇੰਡੀਆ ਦੇ ਵਿੱਚ ਤਗੜੇ ਤਗੜੇ I T ਲੋਕੀ ਪਾਏ ਜਾਂਦੇ, ਇੰਜੀਨੀਅਰ ਪਾਏ ਜਾਂਦੇ ਨੇ, ਵਧੀਆ ਤੋਂ ਵਧੀਆ ਡਾਕਟਰਸ ਪਾਏ ਜਾਂਦੇ ਨੇ, ਵਧੀਆ ਵਧੀਆ ਲੋਅ ਦੇ ਸਟੂਡੈਂਟ ਪਾਏ ਜਾਂਦੇ ਨੇ। ਤੁਸੀਂ ਅਪ ਜੇ ਤੁਹਾਨੂੰ ਨਹੀਂ ਉੱਥੇ ਚਾਰ ਮਤਲਬ ਕਿ ਇੱਕ ਮੌਕਾ ਮਿਲ ਲਿਆ, ਤੁਸੀਂ ਜਰਮਨ ਵਾਸਤੇ ਅਪਲਾਈ ਕਰੋ, ਜਰਮਨ ਦੇ ਵਿੱਚ ਆਓ ਤੇ ਜਰਮਨ ਦੇ ਵਿੱਚ ਆਪਣਾ ਫਿਊਚਰ ਬਣਾਓ। ਆਪਣੀ ਫੈਮਿਲੀ ਵੀ ਲੈ ਕੇ ਆ ਸਕਦੇ ਹੋ ਤੁਸੀਂ, ਤੁਹਾਨੂੰ ਇਹ ਡਰਨ ਦੀ ਲੋੜ ਨਹੀਂ ਹੈਗੀ, ਆਪਣੀ ਫੈਮਿਲੀ ਨੂੰ ਵੀ ਜਰਮਨ ਸੈੱਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਾਰੀਆਂ ਇਨਫੋਰਮੇਸ਼ਨ ਮੈਂ ਤੁਹਾਨੂੰ ਤਾਂ ਦਿੰਦਾ ਪਿਆ ਕਿ ਅਸੀਂ ਜੇ ਜਿੱਥੇ ਜੇ ਅਸੀਂ ਤਾਂ ਇੱਥੇ ਤੱਕ ਪਹੁੰਚੇ ਨਾ, ਤੇ ਸਾਨੂੰ ਅਸੀਂ ਜੇ ਕਿਸੇ ਨਾਲ ਆਪਣੀ ਇਨਫੋਰਮੇਸ਼ਨ ਨਹੀਂ ਸ਼ੇਅਰ ਕਰ ਸਕਦੇ, ਕਿਸੇ ਦਾ ਭਲਾ ਨਹੀਂ ਕਰ ਸਕਦੇ, ਹਰਦੂ ਲਾਹਨਤ ਸਾਲਾ ਸਾਡੇ ਇੱਥੇ ਬੈਠਣ ਦੇ ਕਿ ਅਸੀਂ ਕਿਸੇ ਨੂੰ ਜਿਹੜੀ ਚੀਜ਼ ਸਾਨੂੰ ਪਤਾ, ਜੇ ਅਸੀਂ ਉਹਦੇ ਨਾਲ ਕਿਸੇ ਦਾ ਭਲਾ ਨਹੀਂ ਕਰ ਸਕਦੇ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਜਿਹੜੇ ਬੰਦੇ ਨੇ ਵੀ ਮੇਰੇ ਨਾਲ ਗੱਲ ਕਰਨੀ ਹੁੰਦੀ, ਕਿੰਨੀ ਵਾਰੀ ਸ਼ਿਕਾਇਤ ਹੁੰਦੀ, ਭਾਜੀ ਤੁਸੀਂ ਗੱਲ ਨਹੀਂ ਕਰਦੇ, ਤੁਸੀਂ ਫੋਨ ਨਹੀਂ ਕਰਦੇ। ਸਪੈਸ਼ਲ ਉਹਨਾਂ ਨੂੰ ਜਿਹੜਾ ਬੰਦਾ ਮੈਨੂੰ WhatsApp ਤੇ ਮੈਸੇਜ ਕਰਦਾ, WhatsApp description ਤੇ ਮੇਰਾ ਨੰਬਰ ਪਿਆ ਹੈਗਾ, ਈਮੇਲ ਪਈ ਹੈਗੀ ਆ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਤੇ ਜਾ ਕੇ ਅਪਾਇੰਟਮੈਂਟ ਬੁੱਕ ਵੀ ਕਰ ਸਕਦੇ ਹੋ। ਤੇ ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਸ ਵਿੱਚ ਤੁਸੀਂ ਪਹਿਲਾਂ ਪੇ ਕਰੋ, ਮੈਨੂੰ ਉਹਦੇ ਸਕਰੀਨਸ਼ਾਟ ਭੇਜੋ ਐਜ਼ ਈਮੇਲ ਦੇ ਥਰੂ, ਤੇ ਫਿਰ ਤੁਹਾਡੇ ਨਾਲ ਗੱਲ ਹੁੰਦੀ ਹੈ। ਪਰ ਕਿੰਨੇ ਲੋਕੀ ਇੰਨੀ ਗੱਲ ਨਹੀਂ ਮੰਨਦੇ। ਜਿਹੜੇ ਤੁਸੀਂ ਪੈਸੇ ਦਿੰਦੇ ਹੋ, ਉਹ ਵੀ ਮੈਂ ਤੁਹਾਨੂੰ ਕਹਿ ਦੱਸ ਦਿੰਦਾ ਕਿ ਜਿਹੜੇ ਤੁਸੀਂ ਪੇ ਕਰਦੇ ਹੋ ਪੂਰੇ ਜੈਨੂਅਨ ਤੌਰ ਤੇ ਉਹ ਬੱਚੇ ਦੀ ਮਦਦ ਕੀਤੀ ਜਾਂਦੀ ਹੈ ਜਿਹਦਾ ਯਾਰ ਕੋਈ ਪਿੱਛੇ ਕਿਸੇ ਦਾ ਪਿਓ ਨਹੀਂ ਹੈਗਾ, ਯਾਰ ਕਿਸੇ ਦੀ ਫੈਮਿਲੀ ਨਹੀਂ ਇੰਨਾ ਕਸ਼ਟ ਝੱਲ ਪਾਉਂਦੀ, ਤੇ ਉਹਨਾਂ ਦੀ ਸਪੋਰਟ ਵਾਸਤੇ ਇਹ ਸਾਰਾ ਹੁਣ ਅਸੀਂ ਸਟਾਰਟਅਪ ਕੀਤਾ ਹੈਗਾ ਕਿ ਕਈ ਕਈ ਵਾਰੀ ਉਹਨਾਂ ਦੀ ਮਦਦ ਕਰਨੀ ਪੈਂਦੀ ਹੈ। ਕਈ ਵਾਰੀ ਉਹਨਾਂ ਸਟੂਡੈਂਟ ਹੋ ਜੇ ਜਾਂ ਕੋਈ ਬੱਚੇ 'ਚ ਟੈਲੈਂਟ ਹੈਗਾ ਪਰ ਉਹ ਪੈਸੇ ਤੋਂ ਮਾਰ ਖਾਂਦਾ ਪਿਆ।
ਤੇ ਜਾਂ ਉਹਦੇ ਕੋਲ, ਇਹ ਉਹਨਾਂ ਵਾਸਤੇ ਮਦਦ ਕੀਤੀ ਜਾਂਦੀ ਹੈ ਸਪੈਸ਼ਲ। ਤਾਂ ਕਰਕੇ ਕਹਿਣਾ ਕਿ ਇੱਦਾਂ ਦੀ ਜੇ ਤੁਸੀਂ ਗੱਲਬਾਤ ਕਰਨੀ ਹੈ, ਲੀਗਲ ਤੌਰ 'ਤੇ ਅਪੋਇੰਟਮੈਂਟ ਬੁੱਕ ਕਰੋ, ਗੱਲ ਕਰੋ ਸਾਡੇ ਨਾਲ, ਕੋਈ ਦਿੱਕਤ ਦੀ ਗੱਲ ਨਹੀਂ। ਬਾਕੀ tenth ਪਾਸ ਜਿਹੜੇ ਬੱਚੇ ਨੇ ਕੀਤੀ ਆ, ਪਲੱਸ ਟੂ ਪਾਸ ਵੀ ਕੀਤੀ ਆ, ਉਹਨਾਂ ਵਾਸਤੇ ਲੈਂਗੁਏਜ ਤੇ ausbildung ਵੀਜ਼ਾ ਪੂਰਾ ਸੌ ਪਰਸੈਂਟ ਵੀਜ਼ੇ ਦੇ ਚਾਂਸ ਹੈਗੇ ਨੇ ਤੇ ਸੌ ਪਰਸੈਂਟ ਵੀਜ਼ਾ ਜਿਹਨੂੰ ਕਹਿੰਦੇ ਨੇ ਬੰਦੇ ਨੂੰ ਮਿਲ ਵੀ ਜਾਂਦਾ, ਪਰ ਬੰਦੇ ਦੇ ਜੈਨੂਅਨ ਪੇਪਰ ਹੋਣੇ ਚਾਹੀਦੇ, ਹਰ ਇੱਕ ਬੰਦਾ ਐਟੀਟਿਊਡ ਵਾਲਾ ਹੋਣਾ ਚਾਹੀਦਾ, ਬੰਦਾ ਜਿਹੜਾ ਚੰਗੀ ਤਰ੍ਹਾਂ ਇੰਗਲਿਸ਼ ਬੋਲਦੀ ਬੋ ਫਲੀਸਨ ਇੰਗਲਿਸ਼ ਆਉਂਦੀ ਹੋਣੀ ਚਾਹੀਦੀ, ਇੰਗਲਿਸ਼ ਵਧੀਆ ਹੋਣੀ ਚਾਹੀਦੀ ਤੇ ਬੰਦਾ ਇੰਟਰਵਿਊ ਦੇ ਵਿੱਚ ਟੈਨਸ਼ਨ ਨਾ ਲਏ, ਬੰਦਾ ਗੱਡ ਕੇ ਰੱਖੇ ਹਰ ਇੱਕ ਚੀਜ਼ ਦਾ, ਜਿਹੜਾ ਉਹ ਕੁਐਸਚਨ ਪੁੱਛੇ, ਰਿਟਨ ਦੇ ਵਿੱਚ ਵੀ ਕਈ ਵਾਰੀ ਕੁਐਸਚਨ ਦਿੰਦੇ ਨੇ ਉਹ, ਉਹਦਾ ਹਰ ਇੱਕ ਜਵਾਬ ਦੇ ਤੇ ਬੰਦੇ ਨੂੰ ਕਿੱਦਾਂ ਨਹੀਂ ਵੀਜ਼ਾ ਮਿਲਦਾ। ਜੇ ਤੁਸੀਂ ਉਹਨਾਂ ਦੇ ਸ਼ਰਤਾਂ ਹੀ ਪੂਰੀਆਂ ਕਰਦੇ ਪਏ ਹੋ ਸਾਲਾ, ਉਸ ਤੋਂ ਬਾਅਦ ਉਹਨਾਂ ਨੇ ਕੀ ਕਹਿ ਦੇਣਾ ਤੁਹਾਨੂੰ, ਦੱਸੋ ਤੁਸੀਂ ਮੈਨੂੰ। ਹਰ ਇੱਕ ਪੇਪਰ ਜੈਨੂਅਨ ਲਾ ਕੇ ਉਹਨਾਂ ਸ਼ਰਤਾਂ ਪ੍ਰੋਵਾਈਡ ਕਰੋ, ਜਿਹੜੀਆਂ ਉਹਨਾਂ ਸ਼ਰਤਾਂ ਕੀਤੀਆਂ ਉਹਦੇ ਡਾਕੂਮੈਂਟ ਪ੍ਰੋਵਾਈਡ ਕਰ ਦਿਓ, ਮੂੰਹ ਤੇ ਮਾਰੋ ਉਹਨਾਂ ਡਾਕੂਮੈਂਟ ਤੇ ਆਪੇ ਤੁਹਾਨੂੰ ਵੀਜ਼ਾ ਮਿਲ ਜਾਂਦਾ। ਇਹੀ ਤਾਂ ਹੀ ਕਹਿਣਾ ਕਿ ਕੋਈ ਵੀ ਤੁਸੀਂ ਏਜੰਟ ਕੋਲ ਜਾਂਦੇ ਹੋ, ਤੁਹਾਨੂੰ ਉਹਦੀ ਤੁਸੀਂ ਤੁਹਾਨੂੰ ਗੱਲ ਤੇ ਯਕੀਨ ਆ ਜਾਂਦਾ, ਸਾਡੀ ਗੱਲ ਤੇ ਕੋਈ ਯਕੀਨ ਨਹੀਂ ਤੁਹਾਨੂੰ ਆਉਂਦਾ। ਤੁਹਾਨੂੰ ਤਾਂ ਹੀ ਕਹਿੰਦੇ ਆ ਕਿ ਜੇ ਸਾਡੀ ਗੱਲ ਤੇ ਯਕੀਨ ਨਹੀਂ ਹੈਗਾ ਤਾਂ ਤੁਸੀਂ ਆਪ ਅੰਬੈਸੀ ਨੂੰ ਫੋਨ ਲਾ ਕੇ ਪੁੱਛ ਲਿਆ ਕਰੋ, ਯਾਰ ਚੈੱਕ ਲਿਸਟਾਂ ਤੇਰੀ ਝੂਠ ਬੋਲਦੀਆਂ। ਇੰਨੇ ਵੀ ਬੰਦੇ ਜਿਹੜੇ ਸਾਡੇ ਇੰਡੀਆ ਜਿਹੜੇ ਪੜ੍ਹੇ ਲਿਖੇ ਬੱਚੇ ਹੈਗੇ ਨੇ ਜਾਂ ਭੈਣ ਭਰਾ ਮੇਰੇ ਹੈਗੇ ਨੇ, ਇੰਨੇ ਵੀ ਬੰਦੇ ਜਾਂ ਭੋਲੇ ਜਾਂ ਇੰਨੇ ਬੰਦੇ ਵੀ ਉਹ ਕੀ ਕਹਿੰਦੇ ਨੇ ਚਲਾਕ ਨਹੀਂ ਹੈਗੇ ਨਾ, ਮਤਲਬ ਕਿ ਜਿਹੜੇ ਕੀ ਕਹਿੰਦੇ ਨੇ ਇੰਨੇ ਵੀ ਤੁਸੀਂ ਮਾਈਂਡ ਤੋਂ ਗਏ ਗੁਜ਼ਰੇ ਨਹੀਂ ਹੈਗੇ ਕਿ ਤੁਹਾਨੂੰ ਸਮਝ ਨਹੀਂ ਆਉਂਦਾ। ਉਹ ਏਜੰਟ ਕੋਲ ਤੁਸੀਂ ਜਾਂਦੇ ਹੋ, ਏਜੰਟ ਨੂੰ ਤੁਸੀਂ ਪਾਸਪੋਰਟ ਦਿੰਦੇ ਹੋ, ਉਹ ਕਹਿੰਦਾ ਠੀਕ ਹੈ ਜੀ, ਕਿਹੜੀ ਕੰਟਰੀ ਜਾਣਾ, ਅੱਛਾ ਇਟਲੀ, ਉੱਥੇ ਭੇਜ ਦਾਂਗੇ ਤੁਹਾਨੂੰ ਜੀ, ਲਿਆਓ ਬਾਰਾਂ ਲੱਖ ਰੁਪਈਆ, ਲਿਆਓ ਪੰਦਰਾਂ ਲੱਖ ਰੁਪਈਆ। ਪੁਰਤਗਾਲ ਜਾਣਾ, ਪੁਰਤਗਾਲ ਅਠਾਰਾਂ ਲੱਖ ਰੁਪਈਆ। ਹੱਦੋਂ ਲਾਹਨਤ ਉਹ ਬੰਦੇ ਤੇ ਜਿਹੜਾ ਪੁਰਤਗਾਲ ਲਈ ਮੈਂ ਕਹਿੰਦਾ ਅਠਾਰਾਂ ਲੱਖ ਰੁਪਈਆ ਦੇ। ਭੈਣ ਚੋ ਆਪਣੇ ਬੱਚੇ ਨੂੰ ਪੜ੍ਹਾ ਪੜੂ ਕੇ ਤੁਸੀਂ ਕੀ ਕਹਿੰਦੇ ਨੇ, ਗਾਲ ਨਿਕਲ ਗਈ ਹੁਣ ਸੌਰੀ, ਜਿਹੜਾ ਬੱਚੇ ਨੂੰ ਆਪਣੇ ਪੜ੍ਹਾ ਪੜੂ ਕੇ ਵੀ ਤੁਸੀਂ ਅਠਾਰਾਂ ਲੱਖ ਰੁਪਈਆ ਦੇ ਕੇ ਪੁਰਤਗਾਲ, ਉਹ ਬੱਚੇ ਨੇ ਪੈਸੇ ਕਿੱਥੋਂ ਪੂਰੇ ਕਰਨੇ ਨੇ, ਪਹਿਲਾਂ ਤੁਸੀਂ ਇਹ ਤਾਂ ਸੋਚੋ। ਤਾਂ ਹੀ ਕਹਿੰਦਾ ਲੀਗਲ ਤੌਰ 'ਤੇ ਆਓ, ਜਰਮਨ ਦੇ ਵਿੱਚ ਪੇਪਰ ਬਣਾਓ, ਜਰਮਨ 'ਚ ਪੇਪਰ ਲੈ ਕੇ ਤੇ ਦੁਨੀਆ ਦੇ ਐਸ਼ ਕਰੋ ਆਪਣੀ, ਠੀਕ ਹੈ। ਫਿਰ ਤੁਸੀਂ ਜਰਮਨ 'ਚ ਪੇਪਰ ਲੈ ਕੇ ਜਿਹੜੀ ਮਰਜ਼ੀ ਕੰਟਰੀ ਸੈੱਟ ਹੋ ਸਕਦੇ ਹੋ। ਤੁਸੀਂ ਆਪਣੇ ਜਰਮਨ 'ਚ ਪੇਪਰ ਲਓ, ਕੰਟਰੀ ਪਾਸਪੋਰਟ ਵੀ ਛੇਤੀ ਦਿੰਦੀ ਪਈ ਹੈ, ਪੰਜ ਸਾਲ ਬਾਅਦ ਪਾਸਪੋਰਟ ਦਿੰਦੀ ਪਈ ਹੈ ਜੇ ਤੁਸੀਂ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਦੇ ਪਏ ਹੋ। ਤੇ ਤੁਹਾਡਾ ਨਹੀਂ ਦਿਲ ਕਰਦਾ ਅਮਰੀਕਾ ਚੱਲ ਜਾਓ ਪੰਜ ਸਾਲ ਬਾਅਦ। ਅਮਰੀਕਾ ਵੀ ਤਾਂ ਤੁਸੀਂ ਜੇ ਤੁਸੀਂ ਲੀਗਲ ਜਾਂਦੇ ਹੋ ਤੇ ਪੰਜ ਪੰਜ ਛੇ ਛੇ ਸਾਲ ਲੱਗਦੇ ਹੀ ਪਏ ਨੇ ਉੱਥੇ ਪੱਕੇ ਹੋਣ ਨੂੰ, ਮਤਲਬ ਕਿ ਪਾਸਪੋਰਟ ਤੱਕ ਤੇ ਸੱਤ ਅੱਠ ਸਾਲ ਲੱਗ ਜਾਂਦੇ ਨੇ। ਤੇ ਜਰਮਨ 'ਚ ਲੀਗਲ ਆਣ ਕੇ ਥੋੜ੍ਹੇ ਪੈਸਿਆਂ ਦੇ ਵਿੱਚ ਆਪਣੀ ਮਿਹਨਤ ਕਰਕੇ ਆਪਣਾ ਪਹਿਲਾਂ ਪੰਜ ਸਾਲ 'ਚ ਪਾਸਪੋਰਟ ਲੈ ਕੇ ਤੇ ਚੱਲ ਜਾਓ ਅਮਰੀਕਾ। ਨਹੀਂ ਦਿਲ ਲੱਗਦਾ, ਜਿਹੜੇ ਬੰਦੇ ਦਾ ਨਹੀਂ ਦਿਲ ਲੱਗਦਾ ਉਹ ਬੰਦਾ ਜਾ ਸਕਦਾ, ਕਿਉਂ ਨਹੀਂ ਜਾ ਸਕਦਾ? ਪਰ ਜਰਮਨ 'ਚ ਤੁਸੀਂ ਲੀਗਲ ਤੌਰ 'ਤੇ ਆਓ, ਤੁਹਾਡੇ ਪੇਪਰ ਬਣਨਗੇ, ਹਰ ਇੱਕ ਚੀਜ਼ ਤੁਸੀਂ ਕਮਾ ਸਕੋਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਪਰ ਫਿਰ ਵੀ ਜੇ ਤੁਹਾਨੂੰ ਸਾਡੇ 'ਤੇ ਯਕੀਨ ਨਹੀਂ ਹੈਗਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਪਿਆਰ ਦਿੰਦੇ ਹੋ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ, ਵੀਡੀਓ ਸਭ ਨਾਲ ਸ਼ੇਅਰ ਕਰਿਓ। ਇਸ ਵੀਡੀਓ 'ਤੇ ਮੈਨੂੰ ਘੱਟੋ ਘੱਟ ਵੀ ਇੱਕ ਲੱਖ ਤੋਂ ਜ਼ਿਆਦਾ ਸ਼ੇਅਰ ਵਿਊ ਚਾਹੀਦੇ ਨੇ ਤੇ ਪੰਜਾਹ ਹਜ਼ਾਰ ਤੋਂ ਜ਼ਿਆਦਾ ਲਾਈਕਸ ਚਾਹੀਦੇ ਨੇ ਤੇ ਦਸ ਹਜ਼ਾਰ ਤੋਂ ਜ਼ਿਆਦਾ ਕਮੈਂਟ ਚਾਹੀਦੇ ਨੇ। ਤੇ ਸਬਸਕ੍ਰਾਈਬਰ ਇਸ ਵੀਡੀਓ ਦੇ ਉੱਤੇ ਮੈਨੂੰ ਘੱਟੋ ਘੱਟ ਵੀ ਦਸ ਹਜ਼ਾਰ ਸਬਸਕ੍ਰਾਈਬਰ ਕਰਵਾ ਉਹ ਚਾਹੀਦੇ ਨੇ, ਠੀਕ ਹੈ ਜੀ। ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਹਰ ਇੱਕ ਸਟੂਡੈਂਟ ਤੱਕ ਪਹੁੰਚੇ, ਹਰ ਇੱਕ ਸਟੂਡੈਂਟ, ਹਰ ਇੱਕ ਜਿਹੜਾ ਬੱਚਾ ਪੜ੍ਹਿਆ ਲਿਖਿਆ ਹੈਗਾ, ਉਹਦੇ ਫੋਨ ਤੱਕ ਪਹੁੰਚੇ ਵੀਡੀਓ। ਮਿਲਦੇ ਆ ਬਾਕੀ ਤੁਹਾਨੂੰ ਅਸੀਂ YouTube channel ਦੇ ਉੱਤੇ, ਨੈਕਸਟ ਵੀਡੀਓ ਜਲਦੀ ਆ ਰਹੀ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੁਸ਼ ਰਹੋ, ਵਸਦੇ ਰਹੋ, ਪੋਜ਼ਿਟਿਵ ਰਹੋ, ਪੋਜ਼ਿਟਿਵ ਐਨਰਜੀ ਰੱਖਿਆ ਕਰੋ, ਤਾਂ ਕਿ ਜਰਮਨ ਆਣ ਕੇ ਜਿਹੜਾ ਵੀ ਬੱਚਾ ਆਏ, ਸਾਨੂੰ ਮੈਸੇਜ ਕਰੇ, ਅਸੀਂ ਉਹਨੂੰ ਜ਼ਰੂਰ ਮਿਲਾਂਗੇ, ਠੀਕ ਹੈ ਜੀ। ਸਾਰਿਆਂ ਨੂੰ ਰੱਬ ਰਾਖਾ।